ਮੈਂ ਬੌਂਦਲੀ ਕਿਸੇ ਦੇ ਘਰ ਖੜਾ ਤਾਂ ਬੰਦੇ ਨੇ ਵੀਡੀਓ ਦੇਖ ਕੇ ਫੋਨ ਕਰਤਾ।
ਮੈਂ ਚੱਲਿਆ ਮੱਕੀ ਵੱਢਣ ਹੁਣ।
ਹਾਂਜੀ,
ਮੈਂ ਮੱਕੀ ਵੱਢ ਲਿਆ ਮੈਂ ਹੁਣ ਭਰੀ।
ਮੱਕੀ ਦੂਈ ਛੱਡਣੀ ਨਹੀਂ ਹੈਗੀ ਉਹ ਮੈਨੂੰ ਲੱਗਦਾ ਸਾਰੀ
ਕਿਆ ਚੀਜ਼? ਨਾ ਨਾ, ਡੰਗਰ ਤਾਂ ਪਾਉਣੀ ਉਹ ਯਾਰ ਹੁਣ।
ਬਾਈ ਇਦਾਂ ਹੀ ਖਤਮ ਹੋ ਜਾਣੀ ਉਹ।
ਉਹਨਾਂ ਨੂੰ ਕੁੱਕੜੀਆਂ ਖਿਲਾ ਦਈਏ, ਕੁੱਕੜੀਆਂ ਖਿਲਾ ਦਈਏ ਉਹਨਾਂ ਨੂੰ।
ਹੈਂ,
ਹੈ ਗਰਮ ਹੈ ਵੈਸੇ ਮੱਕੀ, ਸੂਣੇ ਵਾਲਾ ਡੰਗਰ ਆ ਸਾਰੇ।
ਉਹ ਤੋੜ ਲਈ ਕੋਹ।
ਕੁੱਕੜੀਆਂ ਕੁੱਕੜੀਆਂ ਕੱਲ੍ਹ ਨੂੰ ਲਿਆਉਂਗੇ ਯਾਰ।
ਹਾਂ, ਖਾਈਏ ਕੱਲ ਦੁਪਹਿਰ ਨੂੰ ਖਾਂਦਾ ਚੱਲ, ਦੁਪਹਿਰ ਨੂੰ ਉਰੇ ਆ ਜੀ, ਦੁਪਹਿਰ ਨੂੰ ਬਾਲਦੇ ਉਰੇ ਲੋਹੇ ਧੂਣੀ, ਦੁਪਹਿਰ ਨੂੰ ਲੋਹੇ ਧੂਣੀ।
ਹਾਂ, ਕੱਲ੍ਹ ਨੂੰ ਲਿਆ ਕੇ ਖਾਉਂਗੇ, ਓਏ ਮਿਲੂੰਗੇ ਇੱਥੇ, ਲਿਆਉਂਗਾ ਕੱਲ। ਹੋਰ ਕਿਆ।
ਮੰਮਾ ਕੁੱਕੜੀ ਖਾਣੀ ਹੈ
ਮੈਂ ਵੱਢ ਲਿਆ ਮੈਂ ਇੱਕ ਭਰੀ, ਉਧਰ ਉਹ ਲੱਗਿਆ ਵਾ ਮੰਡ ਮੱਝ।
ਵੱਢ ਲਿਆ ਲੇਜ਼ਰ ਕਰਾ ਕੱਦਾ ਗਿਆ ਵਾ ਉਹ?
ਹਾਂ, ਹੋ ਗਿਆ ਵਾ ਸਵੇਰ ਦਾ ਨੌ ਕੁ ਵਜੇ ਦਾ।
ਕਿੰਨੇ ਕਿੱਲੇ, ਕਿੰਨੇ ਕਿੱਲੇ ਹੋ ਗਏ?
ਪੰਜ ਕਰਤੇ ਉਰਲੇ।
ਕਿਹੜੇ ਸਾਂਝੇ ਵਾਲੇ ਜਿਹੜੇ
ਹਾਂ,
ਉੱਪਰਾਂ ਵਾਲੇ ਚਾਰ
ਕਿਹੜੇ? ਉਹ ਤਾਂ ਕੱਲ੍ਹ ਨੂੰ ਕਰੂਗਾ ਹੁਣ।
ਚਾਰ, ਫਿਰ ਪ- ਪੰਜ ਹੋ ਗਏ ਬਈ ਪੂਰੇ ਕਿ ਹੋਣੇ ਆ?
ਵਾਹ, ਹੁਣ ਜਿਹੜੇ ਛੇ ਘੰਟੇ ਨਹੀਂ ਹੋ ਜੂਗੇ ਬਸ।
ਓਕੇ।
ਹਾਂ,
ਰਾਤ ਨੂੰ ਲੱਗਿਆ ਰਿਹਾ ਕਿ ਰਾਤ ਨੂੰ ਮਾਰਦੇ?
ਕਿਆ ਕਹਿੰਦਾ?
ਰਾਤ ਨੂੰ ਮਾਰਦੇ ਲੇਜ਼ਰ।
ਹਾਂ, ਲਗਾ ਲਓ ਹੈ, ਸਵੇਰ ਦਾ ਬੈਠਾ ਟਰੈਕਟਰ ਪਰ,
ਰਾਤ ਨੂੰ ਤਾਂ
ਰਾਤ ਦਾ ਬੈਠਾ ਰਿਹਾ ਕਿ ਫਿਰ ਕਿੱਥੇ ਗਿਆ?
ਕਹਿੰਦਾ ਏਸੀ ਚਾਹੀਦਾ,
ਕੈਬਨ ਕੈਬਨ ਮੰਗਦਾ,
ਏਸੀ ਕੈਬਨ
ਕੈਬਰ ਮੰਗਦਾ ਹੁਣ।
ਬ- ਡਿਮਾਂਡ ਬੜੀ ਹੋ ਗਈ ਆ, ਕੈਬਨ ਮੰਗਦਾ ਹੁਣ।
ਹਾਂ, ਕਹਿੰਦਾ ਸਾਲਾ ਵਿੱਚ ਬੈਠੇ ਆ ਜਿਹੜਾ ਠੰਡਾ ਰਹੂਗਾ ਨਾ ਕਰਦਾ ਨਾ ਕੁਛ
ਬਈ ਤੇਲ ਵੀ ਖਾਉਂਗੇ ਏਸੀ ਬਾਅਦ।
ਨਾ ਕੁਛ ਫਰਕ ਨਹੀਂ ਪੈਂਦਾ।
ਨਹੀਂ ਨਹੀਂ, ਉਹਨੂੰ ਕਿਆ ਫਰਕ,
ਐਡੇ ਇੰਜਣ ਨੂੰ ਨਹੀਂ ਫਰਕ ਪੈਂਦਾ। ਇਹ ਕਿਹੜੀ ਸਾਲੀ ਆਲਟੋ ਗੱਡੀ ਹੈ ਵੀ ਤੇਲ ਖਾਊਗੀ, ਇਹਨੂੰ ਨਹੀਂ ਫਰਕ ਪੈਂਦਾ।
ਇਹ ਉਹਨੂੰ ਫਰਕ ਪੈਂਦਾ ਇਸ ਨੂੰ।
ਬੜੇ ਟਰੈਕਟਰ ਟਰੂਕਟਰ ਨੂੰ ਨਹੀਂ ਫਰਕ ਪੈਂਦਾ ਹੈਗਾ।
ਜਿੱਥੇ ਇੰਨਾ ਲੋਡ ਚੱਲਦਾ ਉੱਥੇ ਇਸ ਨੂੰ ਇਸ ਨੂੰ ਕਿਆ ਕਰਨਾ?
ਏਸੀ ਨੂੰ ਉਹਨੂੰ ਕਿਆ ਕਰਨਾ ਏਸੀ ਨੇ?
ਲੋਡ ਤੇ ਕਿੰਨਾ ਬੈਟਰ, ਇਸ ਨੂੰ ਕਿਆ ਕਰੂਗਾ?
ਇਹਦਾ ਹੁਣ ਗੱਡੀ ਹੈ ਵੀ ਸਾਲੀ ਛੋਟੀ ਗੱਡੀ ਹੈ, ਉਹ ਫਿਰ ਦਬਦੀ ਹੈ ਚੜਾਈ ਚੜੂਈ, ਇਹਨੂੰ ਫਰਕ ਪੈਣਾ।
ਹਾਂ, ਬੜੀ ਗੱਡੀ ਨੀ ਫਰਕ ਕਰਦੀ ਇੰਨਾ, ਬੜਾ ਇੰਜਨ ਨੀ ਫਰਕ ਕਰਦਾ।
ਉਹੀ ਚੱਕਰ ਹੈ ਬਾਈ।
ਹਾਂ, ਏਸੀ ਦਾ
ਉਹ ਕਹਿ ਤੂੰ ਆਹ ਸੀਜ਼ਨ ਦਾ ਲਾ, ਤੂੰ
ਆਹ ਮੈਂ ਦੇਖੀ ਜਾਊਗੀ ਗਾਹਾਂ ਨੂੰ।
ਸੀਜ਼ਨ ਲਾ ਭਾਈ, ਅਗਲਾ ਸੀਜ਼ਨ ਤੈਨੂੰ ਏਸੀ ਚ ਲਵਾ ਦੂੰਗੇ।
ਹਾਂ ਹਾਂ
ਕਹੇ ਤਾਂ ਮਿਹਨਤ ਕਰਨੀ ਪੈਣੀ ਹੈ, ਹੁਣ ਮਿਹਨਤ ਕਰੂੰਗਾ ਤਾਂ ਗਾਹਾਂ ਏਸੀ
ਬਾਬੇ ਫੋਰ ਬਾਈ ਫੋਰ
ਹਾਂ, ਮਿਹਨਤ ਕਰ, ਏਸੀ ਲੱਗ ਜੂਗਾ।
ਮਿਲੂਗਾ। ਹਾਂ, ਦਿਨ ਰਾਤ ਇੱਕ ਕਰ ਦੇਗਾ, ਏਸੀ ਆ ਜਾਣਾ ਆਪੇ।
ਬੈਠ ਕੇ ਏਸੀ ਲੱਗਣਾ ਨਹੀਂ ਹੈਗਾ, ਹੈ ਕਿ ਨਹੀਂ?
ਹਾਂ, ਦਿਨ ਰਾਤ ਇੱਕ ਕਰ ਦੇਗਾ, ਏਸੀ ਆਪੇ ਆ ਜਾਣਾ।
ਠੀਕ ਨਹੀਂ ਅੰਦਰ?
ਇਹਦਾ ਦੱਬਣਾ ਪੈਣਾ ਬਾਈ।
ਹਾਂ, ਚੱਲੀ ਚੱਲ, ਖਿੱਚ ਰੱਖ ਕੰਮ।
ਆਹ ਨਾਲੇ ਵੀਹ ਦਿਨ ਦਾ ਸੀਜ਼ਨ ਆ ਬਾਈ।
ਪਨੀਰੀ ਦੇਖ ਹੁਣ ਅੱਗੇ ਕਿਆ ਕਹਿੰਦੀ ਐ,
ਨਹੀਂ ਤੇ ਕਿਆ ਕਹਿਣਾ,
ਮਾਰਦੀ ਖਾਲਾ
ਪਨੀਰੀ ਤਾਂ ਬਾਈ ਕਾਮਯਾਬ ਹੈ ਬਾਈ। ਹੁਣ ਅਸੀਂ ਕਿਹੜਾ ਆਹ ਆਹ ਫੇਰੀ ਅਸੀਂ ਆਹ ਫੇਰ ਕੇ ਬੀਜੀਏ।
ਹੈ, ਜਿਹੜਾ ਮਰਜ਼ੀ ਕਰ ਲਿਓ ਬਾਈ, ਤਜਰਬੇ ਸਾਰੇ ਹੀ ਕਰਤੇ ਮੈਂ ਤਾਂ ਉੱਪਰ।
ਉਹ ਇਹ ਨਾ ਇਹ ਹੋਰ ਤਰ੍ਹਾਂ ਦਾ ਏ, ਜਿਹੜਾ ਹੁੰਦਾ ਨੀ ਗੋਲ ਜਾਂ ਹੇਠਾਂ ਤੇ ਉਹ ਉਹ ਚਾਹੀਦਾ ਪਨੀਰੀ ਵਾਲਾ।
ਹਾਂ ਉਹ ਹਾਂ
ਉਹ ਨਹੀਂ, ਇੱਕ ਹੋਰ ਹੈ ਪੰਜੀ ਵਿੱਚ ਛੋਟੀ ਜਿਹੜੀ ਇੱਕ ਛੋਟੀ ਸੁੱਤ ਵਾਲੀ ਹੁੰਦੀ ਹੈ, ਤੈਨੂੰ ਕਹੇ ਐਨੇ ਕੁ ਸੁੱਤ ਹੁੰਦੇ ਉਹਨੂੰ, ਉਹ ਸਭ ਤੋਂ ਵਧੀਆ ਹੈ।
ਇਹ ਤਾਂ ਫਿਰ ਦਾਣਾ ਨਾਲ ਲੈ ਕੇ ਆਊਗਾ ਨਾ।
ਉਹ ਉਹ ਜ਼ਿਆਦਾ ਹੋਣੇ ਚਾਹੀਦੇ ਬਾਈ ਯਾਰ ਅੰਦਰ ਚ।
ਉਹ ਯਾਰ ਸਰੀਆ ਚ ਸਰੀਆ ਹੁੰਦਾ, ਸਰੀਆ ਲੱਗਿਆ ਵਾ।
ਆਹੋ, ਉਹ ਆਹੋ ਪੰਜੀ ਤੂੜੀ ਵਾਲੀ ਜਿਹੜੀ ਪੰਜੀ ਹੁੰਦੀ
ਹਾਂ, ਉਹ ਉਠਾਉ ਵਧੀਆ, ਸਭ ਨਾਲ
ਹਾਂ ਹਾਂ
ਹੈ, ਇਹਦਾ ਹੁਣ ਦੂਰ ਆ ਨਾ, ਉਹ ਨੇੜੇ ਹੁੰਦੇ ਥੋੜੇ ਜਿਹੇ।
ਵਧੀਆ ਉਹ। ਇਹਦਾ ਉਹ ਵੀ ਚੌੜੀ ਇਹਨੇ ਦਾਣਾ ਨਾਲ ਲਿਆਉਣਾ।
ਇਹ ਤਾਂ ਲੈਣਾ ਬਣਾ ਲੈਣੀ ਆ,
ਇੱਧਰ ਵੀ ਪੁੱਛ ਲਓ ਕਿਵੇਂ ਬੀਜੀ ਹੈ।
ਇਹਦਾ ਛਿੱਟਾ ਪਾਉਣਾ ਦਾ ਬਾਅਦ।
ਇਹ ਛਿੱਟਾ ਧਾ ਦੂਆ ਹੀ ਤਾਂ। ਆਹ ਹੈ ਸਾਡਾ ਤਾਂ ਪਲਾਨ ਜਿਹੜਾ ਕਾਮਯਾਬ ਹੋਇਆ ਭਾਈ।
ਆਹ ਦੇਖ ਲੈ, ਕਾਮਯਾਬ ਹੋਇਆ। ਕੱਲਾ ਕੱਲਾ ਦਾਣਾ ਪਿਆ ਜਾਂ ਸਾਲਾ ਪਾਣੀ 'ਚ ਗੁੱਛਾ ਬਣ ਜੂ, ਉਰੇ ਗੁੱਛਾ ਨਹੀਂ ਬਣਿਆ ਹੈਗਾ ਹੈ।
ਅੱਛਾ ਨਹੀਂ ਬਣਿਆ।
ਲੈ ਹੁਣ ਨੇਟ ਦਿਖਾ ਕੇ ਲਈ ਆ, ਜਦੋਂ ਆਪਾਂ ਉਦੋਂ ਕਹਿੰਦੇ ਵੀ ਇਹਦੀ ਵੀਡੀਓ ਬਣਾਉਣੀ ਉਦਣ ਆ ਜਿੱਦਣ ਇਹ ਕਾਮਯਾਬ ਹੋ ਗਈ।
ਹਾਂ, ਹੋਰ ਦੇਖ ਲੈ, ਕਾਮਯਾਬ ਨਾਲ ਦੀ ਕਾਮਯਾਬ।
ਬਾਕੀ ਅੱਜ ਭਾਈ ਛਿਆਲੀ ਡਿਗਰੀ ਤਾਪਮਾਨ ਹੋ ਲਿਆ ਅੱਜ
ਬੱਲਾ ਬੱਲਾ, ਰਿਕਾਰਡੇ ਤੋੜ ਗਿਆ।
ਬਾਈ, ਧੁੱਕੀ ਕੱਢਦੀ ਅੱਜ ਤਾਂ।
ਪੰਜਾਹ ਨੂੰ ਜਾਓ
ਦੁਪਹਿਰੇ ਬਾਰਾਂ ਵਜੇ ਮੈਚ ਖੇਡਣ ਲੱਗੇ ਹੋਏ, ਦਿਲ ਤੱਕ ਤੱਕ ਕਰੇ, ਜਦ ਟਾਈਮ ਦੇਖਿਆ ਛਿਆਲੀ ਡਿਗਰੀ ਪਹੁੰਚਿਆ ਹੋਇਆ।
ਹਾਂ ਅੱਛਾ
ਡਰਮ ਪੀ ਗਿਆ, ਪਾਣੀ ਦਾ ਡਰਮ ਪੀ ਗਿਆ ਸੀ ਉੱਥੇ।
ਪੂਰੀ ਅਟੈਕ ਕਰ ਲਿਓ ਬਾਈ ਕੇ।
ਲੈ ਦੇਖ ਅੱਗੇ ਹੁਣ
ਲੈ ਬਾਈ
ਚੈੱਕ ਕਰ ਭਾਈ, ਲੈ ਹੁਣ ਖੜ ਜਾ
ਹੁਣ ਦੇਖ
ਬਾਈ ਗੱਠਾ ਨਹੀਂ ਹੈਗੀ
ਤੇ ਤੇ ਕਿੱਥੇ ਘਾਟਾ, ਕੱਲਾ ਕੱਲਾ ਦਾਣਾ ਖੜਾ ਹੈ
ਹੈਂ, ਲੈ ਦੇ ਸਹੀ। ਮੈਂ ਕਹਿੰਦਾ ਬਈ ਇਹ ਚੀਜ਼ ਨਹੀਂ ਹੋਈ ਕੋਈ। ਲੈ
ਹੈ ਇੱਕ ਟੌਪ ਇੱਕ ਟੌਪ ਨਾ ਕੋਈ ਪੈੜ ਨਾ ਕੁਛ, ਇਕੱਠੀ ਨਹੀਂ ਹੋਈ, ਕੁਛ ਨਹੀਂ ਹੋਇਆ ਹੈਗਾ
ਨਾ, ਇਕੱਠੀ ਵੀ ਨਹੀਂ ਹੋਈ
ਲਓ ਬਾਈ, ਤੁਸੀਂ ਚੈੱਕ ਕਰ ਲਓ ਜੇ ਕੋਈ ਕਮੀ ਪੇਸ਼ੀ ਆ, ਤੁਹਾਨੂੰ ਦਿਖਾ ਦਿੰਦੇ ਆ।
ਵੀ ਹੈ ਕੋਈ ਕਸਰ।
ਦਿਨ ਪਰ ਦਿਨ ਸੰਘਣੀ ਹੋਣੀ ਹੁਣ।
ਪਾਣੀ ਲਾ ਦਿੰਦੇ ਆਪਾਂ ਕੱਢ ਦਿੰਦੇ ਆ, ਦੋ ਤਿੰਨ ਦਿਨ ਕਰਨਾ, ਉਹਦੇ ਬਾਅਦ ਭਰ ਕੇ ਖੜਾ ਦੇਣੀ ਫਿਰ ਮਾੜੀ ਉੱਠ ਖੜੇ ਰਾਤ ਨੂੰ ਪੀੜੀ ਵੱਧਦੀ ਜ਼ਿਆਦਾ, ਸਮਝਿਆ ਗੱਲ?
ਇੱਕ ਨੰਬਰ ਜੰਮੀ ਵੀ ਆ ਇਹ।
ਇਹਦਾ ਫਾਇਦਾ ਹੋਇਆ ਬਈ ਬਾਹਰ ਦਾ।
ਇਹਦਾ ਤਾਂ ਬਹੁਤ ਫਾਇਦਾ, ਇਹਦਾ ਫਾਇਦਾ ਆਇਆ ਉਹ ਗਾਂ ਤਾਂ ਉੱਥੇ ਬੈਠੀ ਹੁੰਦੀ ਹੈ, ਇੱਥੇ ਉਹਨੇ ਵਿੱਚ ਨੂੰ ਆਉਣਾ ਸਿੱਧੀ ਉਹਨੇ, ਉਹਨੂੰ ਕਿਆ ਪਤਾ ਡੰਗਰ ਨੂੰ ਹੈ।
ਹਾਂ ਜਾਓ, ਇਹਦਾ ਫਰਕ ਹੈਗਾ, ਡਰ ਤਾਂ ਹੈਗਾ।
ਹੋਰ ਪੂਰਾ ਫਰਕ ਇਹਦਾ ਯਾਰ, ਦੂਰ ਤੇ ਚਮਕੀ ਜਾਂਦੀ ਫਿਰ ਵੀ ਇਹ। ਯਾਨੀ ਕਾਂਟਵਾ ਨਹੀਂ ਡਰਦੀਆਂ ਹੈਗੀਆਂ, ਕੁੱਕੀਆਂ ਘਟਾਰੇ ਵੀ ਡਰਦੀਆਂ
ਨਹੀਂ ਹੁਣ ਪਰਲੇ ਭਾਵੇਂ ਐ ਬੀਜਣੀ ਹੈ, ਕਾਸ਼ਮੀਰ ਬੀਜੂਗਾ
ਕਿਆ। ਮੈਂ ਤਾਂ ਦੇਖਦਾ ਮੈਂ ਇਹ ਬੀਜੂਗਾ ਆਹ ਕਿਆਰੀ ਉਹਦੇ ਵੀ
ਮੈਂ ਕਿਹਾ ਐਂ ਠੀਕ ਆ,
ਆਪਰੇਟਰ ਬਾਈ ਉਹ
ਉਹ ਏਦਾਂ ਹੀ ਬੀਜਣੀ ਯਾਰ। ਇੱਕ ਨਾ ਉਹ ਦੇਖੋ ਹੁਣ ਕਿਆਰੀ ਤਿਆਰ ਆ, ਉਹ ਪਨੀਰੀ ਵੀ ਹੋਤੀ ਉਹਦੀ, ਉਹਦੇ ਬਾਅਦ ਜਿਹੜੀ ਦੂਈ ਬੀਜਣੀ ਫਿਰ ਉਹਦੇ ਪੰਜ ਦਿਨ ਬਾਅਦ ਉਹਦੇ ਨਾਲੇ ਬਣਾ ਦੇਣੀ।
ਇੱਕ ਹੋਰ ਬੀਜ ਹੋਣੀ ਹੈ।
ਹਾਂ, ਉਹਦੇ ਬਾਅਦ ਇੱਕ ਹੋਰ ਬੀਜਣੀ ਹੈ ਜਾਂ ਹਾਂ ਹੁਣ ਤਾਂ ਪੂਰੀ ਹੋਣੀ ਹੈ ਪਨੀਰੀ, ਉਹਦੇ ਨਾਲੇ ਬਣਾਉਣੀ ਕਿਆਰੀ।
ਅੱਛਾ, ਤਾਂ ਪੂਰੀ ਹੋਣੀ ਨਾ, ਉਹ ਪੱਧਰਾ ਤਾਂ ਹੋਇਆ ਪਈ ਹੈ।
ਪੱਧਰਾ ਹੋਇਆ ਵਿਆ ਉੱਥੇ ਮਾਰ ਕੇ ਰੂਟਾ ਬੀਟ ਦੀ ਫਾਂਟ, ਆਹੀ ਡੰਡੇ ਪੱਟ ਕੇ ਗਾਹਾਂ ਲੈ ਜਾਣੇ ਦੁਬਾਰਾ।
ਦੇਖਿਆ ਮੈਂ ਲੇਜ਼ਰ ਵਾਲੀ ਦੇ ਲੈ, ਇਹਨੂੰ ਪੱਧਰਾ ਪਾਣੀ ਖਾ ਹਾਂ
ਜੇ ਮੈਂ ਨਾ ਚੁੱਗੀ ਨਹੀਂ ਨਾ ਖੜਦੀ ਹੈਗੀ ਨਹੀਂ ਨਹੀਂ ਜੇ ਹੁਣ ਸਵਾਗੀ ਮਾਰਦੀ ਨਾ ਪਾਣੀ ਨਹੀਂ ਤਾਂ ਖਾਣਾ ਖਾਂਦੀ ਆ ਪਾਣੀ, ਫੇਰ ਜੇ ਸਵਾਗੀ ਮਾਰਦੇ ਪਾਣੀ ਖਾਣਾ ਹੀ ਹੈ।
ਖਾਣਾ ਨਹੀਂ ਪਾਣੀ ਵੀ ਖਾਂਦੇ, ਅਸੀਂ ਵੀ ਨਹੀਂ ਮਾਰਨੀ ਤਾਂ ਆਗੀ ਬਾਈ।
ਇੱਕ ਨਹੀਂ ਕਰੀ ਇੱਕ ਨਾ ਕਰਿਆ ਤਜਰਬਾ ਲੋਟ ਹੈ ਯਾਰ, ਇੱਕ ਨਹੀਂ ਹੋਰ ਕਿਆ। ਆ ਤਾਂ ਬਹੁਤ ਵਧੀਆ ਪਨੀਰੀ ਜੰਮੀ ਆ ਬਾਈ,
ਜਿੰਨਾ ਇਹ ਪਰ ਗਾਹ ਪਿਆ ਤਿਆਰ ਹੋਏ ਪਰ ਉਹਨਾਂ
ਉਨਾ ਉਨਾ ਕਾਮਯਾਬ ਹੋਇਆ,
ਉਹਨਾਂ ਕਾਮਯਾਬ ਰਿਹਾ ਹੈ,
ਕਾਮਯਾਬ ਹੋਇਆ ਇਹ, ਉਹਨਾਂ ਵਧੀਆ ਹੋਈ ਆ।
ਕਾਮਯਾਬ ਹੋਇਆ ਉਨਾ ਹੀ। ਹੋਰ
ਹਰ ਐਂ ਵੀ ਕੋਈ ਉੱਪਰ ਥੱਲੇ ਆ ਬਰਾਬਰ ਹੈ ਜੀ।
ਬਰਾਬਰ ਖੜੀ ਐ ਨਾ।
ਤਜਰਬਾ ਹੋਣਾ ਵੀ ਚਾਹੀਦਾ ਹੈ।
ਹਾਂ
ਉਹ ਤਾਂ ਹੀ ਤਾਂ ਹੀ ਤਾਂ ਪਤਾ ਲੱਗਦਾ।
ਉਹਦਾ ਪੰਮੂ ਢਾਲਿਆ ਮਾਸੜ ਨੇ।
ਤੂੰ ਰਹਿਣ ਤੇ ਕੁੱਕੜੇ ਖਾਦੇ ਪਏ ਨੇ,
ਉਹ ਕੁੱਕੜੀ ਫੁੱਲ ਜਾਣੀ,
ਕੁੱਕੜੀ ਖੁੱਲ ਜਾਣੀ ਆ।
ਉਹ ਤਾਂ ਉਹ ਤਾਂ ਕਟਾਈ ਚੱਲਦੀ।
ਆਏ ਬਾਜਾ ਕਰਦੇ
ਉਹਦਾ ਆਇਆ ਏ ਕੁੱਟ ਖਾਣ, ਕਹਿੰਦਾ ਕੁੱਟ ਕੁੱਕੜੀ ਆਈ ਹੁੰਦੀ ਹੈ।
ਓਏ ਕੁੱਕੜੀ ਅੱਜ ਬੁੱਧੀ, ਕੁੱਕੜੀ ਕੁੱਕੜੀ ਅੱਜ ਬੁੱਧੀ।
ਉਹ ਬਾਈ ਨੂੰ ਫਰਕ ਕੋਈ ਨਹੀਂ ਹੈਗਾ, ਪੰਮੂ ਨੂੰ ਕੋਈ ਫਰਕ ਨਹੀਂ ਹੈਗਾ।
ਹਾਂ
ਮੈਂ ਕਿਆ ਕਹਿੰਦਾ ਕੁੱਟ ਖਾਣੀ, ਕਹਿੰਦਾ ਆ ਜਾ। ਟਿਕਦਾ ਨਹੀਂ ਹੈਗਾ ਇਹ ਵੀ ਬਾਈ, ਇਹ ਵੀ ਟਿਕਦਾ ਨਹੀਂ ਹੈਗਾ।
ਹਾਂ
ਕੁੱਤਾ ਲੰਘ ਲੈਂਦਾ ਬਾਈ ਵਿੱਚ ਨੂੰ।
ਕੁੱਤੇ ਦਾ ਬਾਈ ਲੱਗੀ ਜਾਂਦੇ ਆ ਕਿੰਨੇ।
ਕੁੱਤੇ ਠੰਡੀ ਜਗ੍ਹਾ ਉਹ ਕੁੱਤੇ ਦਾ ਠੰਡੀ ਜਗ੍ਹਾ ਭਾਲਦੇ ਆ ਤਾਂ ਉਰੇ ਆਉਂਦਾ।
ਕਾਲੀ ਕਾਦੀ ਰਾਖੀ ਰੱਖੂਗਾ ਤੂੰ ਕੁੱਤੇ ਥੜੀਆਂ ਕਾਂਟੋਆਂ ਕਾਂਟੋ ਇੰਨੀ ਯਾਦ ਚਲਾ ਕੇ ਕਾਂਟੋ ਆ ਜਿਹੜੀ ਅੱਛਾ ਭੁੱਗੀ ਘਟਾਰ ਤੋਂ ਉੱਤੇ ਗੁੜ ਜੂਗੀ ਡਲੀ ਤੇ, ਇਹ ਨਾ ਸਾਡੀ ਕੋਲ ਆ ਕੇ ਨਠਾਉਣੀ ਪੈਂਦੀ ਐ।
ਉਹ ਕਾਂ ਵੀ ਬੈਠੇ ਦੇਖਦੇ ਨੇ ਬਾਈ, ਤੂੰ ਹੀ ਫੜਦੇ
ਉਹ ਤਾਂ ਮਾੜਾ ਮੋਟਾ ਹੁਣ ਸੁੰਡੀ ਸਾਡੀ ਚੁਗਦੇ ਹੋਣੇ ਵਿੱਚ ਤੇ ਟਿੱਡੀ ਭੁਣ ਗਈ।
ਕਾਂ ਨੂੰ
ਕੌਣ ਤਾਂ ਕਿਆ ਪੱਟਣੀ ਆ ਇਹ, ਕੌਣ ਤਾਂ ਥੋੜਾ ਮੱਕੀ ਨੂੰ ਪੈਂਦਾ।
ਆ ਬੈਠੇ ਰਿਹਾ ਅੱਗੇ ਬਾਈ ਦੇਖਣਾ ਉਹ ਏਸੀ ਲੱਗਿਆ ਪਿਆ ਬਾਹਰ, ਉਹਦੇ ਬਹੁਤ ਸੇਕ ਪੈਂਦਾ ਹੁਣ, ਉਹਨੇ ਕਿਹੜਾ ਠੰਡਾ ਕਰਨਾ ਹੈ?
ਹੂੰ
ਧੁੱਪ ਸਿੱਧਾ ਨਹੀਂ ਊਂ ਵੀ ਉਹਦੇ ਪਰ ਸਿੱਧੀ ਧੁੱਪਾ ਪੈਂਦੀ ਦੇਖ ਹੁਣ ਬਾਈ।
ਉੱਪਰ ਦਾ ਫਰਕ ਹੈ, ਉੱਪਰ ਦਾ ਫਰਕ ਹੈ।
ਨਹੀਂ ਨਹੀਂ, ਉਹਦਾ ਉਹਨੂੰ ਕੋਈ ਚੱਕਰ ਨਹੀਂ ਧੁੱਪਾਂ ਦਾ, ਉਹਨੇ ਤਾਂ ਗਰਮ ਆ ਬਾਹਰ ਕੱਢਣੀ ਆ, ਉਹਦਾ ਪੱਖਾ ਹੈ ਬਸ।
ਉਹਦਾ ਤਾਂ ਨਹੀਂ ਚੱਕਰ ਹੈਗਾ ਧੁੱਪਾਂ ਦਾ, ਧੁੱਪਾਂ ਦਾ ਚੱਕਰ ਨਹੀਂ ਉਹਨੂੰ, ਉੱਪਰ ਉਹ ਫਰਕ ਹੈ, ਤਾਪਮਾਨ ਗਰਮ ਰਹਿੰਦਾ ਉੱਪਰ, ਹੋਰ ਕੁਝ।
ਆਹੇ ਜੇ ਬਾਈ ਮੈਂ ਦੇਖੇ ਦੋ ਤਿੰਨ ਨੂੰ ਅੱਗ ਵੀ ਲੱਗੀ ਬਾਹਰ, ਜਿਹੜੇ ਆਊਟਡੋਰ ਜੇ ਆ ਅੱਗ ਲੱਗੀ ਵੀ ਦੇਖੀ ਮੈਂ।
ਅੱਛਾ,
ਬਈ ਤਾਮਾਨ ਇੰਨੋ ਕਿਆ ਕਰੀਏ, ਆ ਫੋਨ ਨਹੀਂ ਖੜਦੇ ਹੈਗੇ,
ਬੋਲਟ ਜਾਂ ਹੁਣ ਬੋਲਟ ਘੱਟ ਤੇ ਘੱਟ ਲੱਗ ਗਿਆ।
ਮੈਂ ਕਹਿੰਦਾ ਜੇ ਚੌਵੀ ਘੰਟੇ ਚਲਾ ਰੱਖੀ ਇਹਨੂੰ ਅੱਗ ਲੱਗ ਜਵੇ, ਆਪਾਂ ਸਾਹ ਦਵਾ ਲੈਂਦੇ ਮਾੜਾ ਜਿਹਾ, ਲਗਾਤਾਰ ਤਾਂ ਅੱਗ ਪੈ ਜਾਵੇ
ਆਪਾਂ ਤਾਂ ਦੋ ਚਾਰ ਘੰਟੇ ਚਲਾਉਂਦੇ, ਉਹਦੇ ਬਾਅਦ ਠੰਡਾ ਜਿਹਾ ਹੋ ਜਾਂਦਾ, ਬੰਦ ਕਰ ਦਿੰਦੇ ਆ।
ਨਾ ਕਮਰਾ ਠੰਡਾ ਹੋ ਜਾਂਦਾ ਬਾਈ।
ਬਿੱਲ ਤੇ ਵੀ ਡਰ ਲੱਗਦਾ ਵੀ ਬਿੱਲ ਆ ਜਾਵੇ, ਛੋਟਾ ਉੱਪਰ ਨਾ ਫੂਕ ਹੋ ਜਾਣ। ਹੈ ਨਹੀਂ,
ਲੋੜ ਨਹੀਂ ਮਰੇ ਨਹੀਂ ਹੈ
ਆਹੀ ਟੈਨਸ਼ਨ ਆਹੀ ਟੈਨਸ਼ਨ ਹੁੰਦੀ ਵੀ ਇੱਕ ਬਿੱਲ ਤਾਂ ਬਚਾ ਲਈਏ ਪਹਿਲਾਂ ਬਿੱਲ ਵਾਲਾ
ਇੱਕ ਤਾਂ ਬਚਾ ਲਿਓ ਆ ਆਹੀ ਵਜ੍ਹਾ ਲੱਗਦਾ ਜਿਹੜਾ ਬਚ ਲਿਆ ਵਾ ਹੁਣ, ਅਗਲਾ ਤਾਂ ਆਊਗਾ, ਅਗਲਾ ਆਊਗਾ।
ਅਗਲੇ ਦਾ ਆਉਣਾ ਹੀ ਆਉਣਾ, ਹੁਣ ਇਹਦੇ ਪਰੇ ਭਰੋਸਾ ਏ। ਪਰ ਗਰਮੀ ਜਿੰਨੀ ਠੰਡ ਪਈ ਉਨੀ ਗਰਮੀ ਵੀ ਐਤਕੀ ਜ਼ਿਆਦਾ,
ਬਹੁਤ ਗਰਮੀ ਹੈ ਬਾਈ।
ਜ਼ਿਆਦਾ ਬਾਈ।
ਬਰਾਬਰ ਇਹ ਰਿਕਾਰਡ ਤੋੜ।
ਗਲੋਬਲ ਵਾਰਮਿੰਗ ਬਾਈ ਆਇਆ ਵਾ ਇਹ ਵਾਰ, ਕਹਿੰਦੇ ਬਈ ਚਾਚਾ ਮੀਂਹ ਦੱਸਿਆ ਵਾ ਬਈ ਮੀਂਹ ਘੱਟ ਪੈਣੇ ਆ,
ਹੂੰ ਐਸੋ ਅੱਛਾ,
ਪਿਛਲੀ ਵਾਰ ਜ਼ੋਰ ਲਾ ਕੇ ਨਦੀਆਂ ਨਦੀਆਂ ਪਰ ਸਾਰਾ ਪਾਣੀ
ਪਤਾ ਨਹੀਂ ਹੁਣ ਬਈ ਔਖਾ ਕੰਮ ਆ।
ਹੋ ਸਕਦਾ ਕੋਈ ਫਰਕ ਨਹੀਂ ਪਤਾ ਲੱਗ ਜਾਂਦਾ ਇਹਨਾਂ ਨੂੰ ਵੀ ਘੱਟ ਪਾਉਂਗੇ। ਚੱਲ ਬੱਤੀ ਬੱਤੀ ਪੈ ਜਾਣ, ਸਭ ਤਾਂ ਬੱਤੀ ਬੱਤੀ ਬਹੁਤ ਹੈ।
ਥੋੜਾ ਜਿਹਾ ਮੀਂਹ ਪੈ ਜਾਵੇ
ਹਾਂ ਹਾਂ, ਹੋਰ ਬਰਸਾਤਾਂ ਬਰਸੂਤਾਂ ਅੱਗੇ ਲੱਗੀ ਜਾਂਦਾ, ਉਹ ਨਹੀਂ ਲੱਗੂਗੀਆਂ।
ਉਹ ਤਾਂ ਹੁਣ ਸਾਉਣ ਮਹੀਨਾ ਆਉਣਾ ਹੀ ਆ, ਮੀਂਹ ਤਾਂ ਪੈਣੇ ਪੈਣੇ, ਪਰ ਐਂ ਵੀ ਜਿਹੜਾ ਅੱਗੇ ਪੈਣੇ ਉਦਾਂ ਨਹੀਂ ਪੈਣੇ, ਹਾਂ ਕਾ ਕਾ ਘੱਟਣੇ ਆ।
ਅੱਗੇ ਦੇ ਲਾ
ਝੜੀਆਂ ਸਾਉਣ ਦੀ ਝੜੀ ਲੱਗਣੀ ਹੈ ਐ ਚ,
ਸਾਡੇ ਤਾਂ ਚਾਹੀਦੀ ਬੱਤੀ ਬੱਤੀ ਹੋਇਆ, ਸਾਡੇ ਤਾਂ ਜ਼ਿਆਦਾ ਡੁਬੋ ਦਿੰਦਾ
ਹੋਰ ਆ ਪਿਛਲੀ ਵਾਰ ਡੁੱਬੇ ਗਏ ਤੇ ਇੱਕ ਵਾਰ
ਸਾਉਣ ਦੀ ਝੜੀ ਨਹੀਂ ਹੈਗੀ ਹੁਣ, ਸਾਉਣ ਦੀ ਝੜੀ ਔਖੀ ਆ, ਉਹ ਨਹੀਂ ਲੱਗਣੀ ਹੁਣ,
ਹੈ। ਸਾਉਣ ਦੀ ਝੜੀ ਖੇਤਾਂ ਖੇਤਾਂ ਮੇ ਰਹਿ ਜੂ
ਤੇ ਪੂਲੇ ਬਣਾਉਣ ਅੱਗੇ ਬਾਈ
ਕਿੱਥੇ ਚ ਰਹਿਣੀ
ਹੈ।
ਇੱਥੇ ਪੂਲੇ ਬਣਾਉਣਾ ਪਊਗਾ ਨਕਲੀ ਮੀਂਹ ਵਾਲਾ ਨਹਾਉਣ ਵਾਸਤੇ ਚਾਹੀਦਾ ਨਾ ਕਿ ਨਹਾਉਣ ਨੂੰ ਇੱਥੇ ਫੁਆਰੇ ਆ ਬਾਈ।
ਬਣਾਉਣਾ ਹੀ ਪੈਣਾ ਸਾਲਾ, ਬਣਾਉਣਾ ਹੀ ਪੈਣਾ,
ਉਹ ਚਾਹੀਦਾ ਨਾ
ਉਹ ਉੱਥੇ
ਚਾਹੀਦਾ ਤਾਂ ਹੈਗਾ।
ਯਾਰ, ਲੋੜੇ ਨਹੀਂ ਹੈਗੀ ਫੋਰੇ ਦੀ।
ਹਾਂ
ਲੈ ਮੈਂ ਤਾਂ ਜ਼ਿਆਦਾ ਹੁਣ ਆਇਆ, ਤੁਸੀਂ ਉਹ ਬਣਾਈ ਜਿਹੜੀ ਛੰਨ ਜੀ ਪਾਈ ਆ, ਉਹਦੇ ਨੂੰ
ਹਾਂ
ਉਹ ਚ ਉਹ ਲੱਗਦਾ
ਗਲੀਆਂ ਕੱਢ ਲਓ, ਵਿੱਚ ਪੈਪ ਪਾ ਲਓ।
ਆ ਆਂਡੇ ਮੋਣਾ ਘੁੰਮਣੀ, ਉਹ ਆਂਡੇ ਮੋਣਾ ਘੁੰਮਣੀ ਹੈ।
ਹੈਂ ਘੁੰਮਣੀ ਕਾਤੇ ਐਂ ਤਾਂ ਐਂ ਪਾਇਪ ਨੀ ਉੱਪਰ ਨੂੰ ਪੈਪ ਪਾਏ ਵੇ ਆ, ਗਲੀਆਂ ਕੱਢ ਕੇ ਇੱਧਰ ਦੇ ਮੋਟਰ ਤੇ ਪੈਪ ਪਾ ਕੇ ਪ੍ਰੈਸ਼ਰ ਬਣਾਤਾ, ਸਾਰਾ ਮੀਂਹ ਪੈਣਾ ਦਾ ਗੱਬੇ।
ਹਾਂ ਹਾਂ,
ਉਹ ਵੀ ਪੈਣਾ ਇੱਕ ਜਿਹੜਾ ਡੰਗਰਾਂ ਲਾਉਂਦੇ ਫੁਆਰੇ ਸਿਸਟਮ ਜਾਂ ਉਹ ਵੀ ਲੱਗ ਸਕਦਾ ਉਹ ਚ।
ਹਾਂ ਹਾਂ ਉਹ ਵੀ ਲੱਗ ਸਕਦਾ
ਏਸੀ ਉਹ ਚੱਲੂਗਾ
ਭੁੱਖਾ ਹੀ ਨਹੀਂ ਆਉਂਦਾ, ਨਹੀਂ ਕਹਿੰਦਾ।
ਯਾਰ। ਉਹ ਨਹੀਂ ਉਹ ਨਹੀਂ ਕਰਦੇ ਹੁੰਦੇ ਆਪਾਂ ਉੱਥੇ ਇੱਕ ਗਏ ਤੇ ਇੱਕ ਵਾਰ ਅਸੀਂ ਨਹਾਉਣ ਪਏ, ਕਿੱਥੇ ਗਏ ਤੇ ਫਨ ਸਿਟੀ ਜੀ, ਫਨ ਸਿਟੀ ਹੁੰਦੀ ਨੀ ਉੱਥੇ, ਐਦਾਂ ਹੀ ਤਾਂ
ਚਾਰ ਸੌ ਪੰਜ ਸਿਟੀ ਆਓ
ਅੱਛਾ,
ਜਿਹੜੀ ਤੇਰੀ ਛੰਨ ਜੀ ਆ ਵਿੱਚ ਤੇ ਗਿਰਦਾ ਤਾ ਪਾਣੀ, ਬਸ ਉਹੀ ਕੰਮ ਹੈ।
ਆਓ ਬੜੀ
ਜਦੋਂ ਮੋਟਰ ਚਲਾਤੀ ਜਾਂ ਲਾਈਟ ਹੈਗੀ ਆ, ਚਲਾਤੀ ਮੋਟਰ,
ਹੂੰ
ਧਰਨਾ ਮਾਤਾ ਬਾਈ ਚੱਲਣੀ ਉਹ ਹੈ, ਨਜ਼ਾਰਾ ਤਾਂ ਹੈਗਾ।
ਮੈਂ ਕਿਹਾ ਗਲੀਆਂ ਚ ਕਰਾ ਲਈਏ ਆਪਾਂ, ਪੈਵੇ ਪੈਣੇ ਉਹ ਚ ਤਾਂ।
ਨਹਾਉਣੇ ਦਾ ਤੇ ਨਹਾਉਣੇ ਦਾ ਅੱਗੇ ਦੇਖ, ਮੇਰੀ ਗੱਲ ਸੁਣ ਲੈ, ਨਹਾਉਣੇ ਦੇ ਜੱਠੇ ਮਾ ਆਉਂਦਾ ਬੜੇ ਮੈਂ ਨਜ਼ਾਰਾ।
ਆਪਣੇ ਰਹਿ ਗਏ ਛੋਟੇ।
ਆਪਣੇ ਹੈਗੇ ਜੱਠੇ ਛੋਟੇ, ਡਾਇਰੈਕਟ ਪੈ ਹੋਊਗੇ ਕਿੱਥੇ।
ਆਹ ਉਹਦੇ ਕਾਂਟੋ ਬਾਈ, ਆਹ ਦੇ ਆਹ ਤੇ ਫਿਰਦੀ ਕਾਂਟੋ
ਏ ਓਏ ਜਾ ਬਾਹਰ ਲੈ
ਇਹ ਦੇਖ ਲੈ ਡਰਦੀ ਵੀ ਨਹੀਂ ਗੱਲ, ਉਹੀ ਗੱਲ ਗੱਲ ਸੱਚੀ ਹੋ ਗਈ ਕਹੀ ਵੀ
ਕੋਲੇ ਫਿਰਦੀ ਕੋਲੇ, ਇਹ ਨੀ ਡਰਦੀ, ਦੇਖ ਲੈ
ਡਰੂਗੀ ਫਿਰ। ਚੱਲ
ਦੇ ਜਾਂਦੀ ਵੀ ਦੇਖ, ਜਾਂਦੀ ਵੀ ਦੇਖ ਲੈ
ਮੈਂ ਜਾਣ ਕੇ ਨਹੀਂ ਮਾਰਦਾ ਕਿਤੇ ਹੁਣ ਉਹ ਫੜਾ ਫੜਾ।
ਕਿਤੇ ਭੋਗ ਪੈ ਜਵੇ ਬਾਈ। ਹੈ
ਉਹ ਵੀ ਕਰਨ ਬਾਈ, ਗਰਮੀ ਦਾ ਬੁਰਾ ਹਾਲ ਹੈ, ਗਰਮੀ ਜ਼ਿਆਦਾ ਹੈ, ਇਹ ਵੀ ਕੀ ਕਰਨਾ, ਪੰਛੀ
ਹਲੇ। ਅੱਛਾ ਉਹ ਹਲੇ ਵੀ ਗਈ ਨਹੀਂ ਹੈਗੀ,
ਕਰਦੀ ਵੀ ਆ
ਜਾਂਦੀ ਨਹੀਂ ਹੈਗੀ।
ਉਹ ਫਿਰਦੀ ਆ, ਖਾ ਕੇ ਜਾਊਗੀ ਭਾਈ ਆਪਣਾ ਹਿੱਸਾ, ਹਿੱਸਾ ਲੈ ਕੇ ਜਾਊਗੀ ਆਪਣਾ ਇਹ।
ਇਹ ਇਹ ਆਪਣਾ ਕਰਕੇ ਜਾਊਗੀ ਕੋਟਾ ਪੂਰਾ
ਹਿੱਸਾ ਕਾ ਪੜਾਂਗਾ ਬਹੁਤ ਕਰਦੀ ਹੈ ਇਹ।
ਉਹਦੇ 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 ਦੰਦ ਦੋ ਇਹਦੇ ਮੂਹਰੇ ਚੱਲਦੇ ਦੜ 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 ਦੜ
ਜਾਂਦਾ ਇਹ ਸਪੀਡ ਇੰਨੀ ਹੈ ਮੂੰਹ ਦੀ, ਛੱਡ ਦੇ ਗੱਲਾਂ, ਇੰਨੀ ਛੇਤੀ ਦਾ ਸਾਲਾ ਜਿਹੜੀ ਟੋਕਾ ਟੁੱਕਣ ਵਾਲੀ ਮਸ਼ੀਨ ਹੈ ਦੂਈ ਪਪੂਲਰ ਦੀ, ਉਹ ਨਹੀਂ ਚੱਲਦੀ।
ਹੈ ਬਾਈ। ਰਾਜੂ ਬਾਈ ਨੂੰ ਠੇਕਾ ਦੇ ਦੋ, ਇਹਨੇ ਫੜ ਕੇ ਛੱਡੇ ਆਉਣੀ ਆ।
ਇਹਨੂੰ ਕਹਿਣਾ ਹੈ ਕੱਲ ਨੂੰ ਪਿੰਜਰਾ ਲਿਆਉਂਦੇ ਨੇ, ਛੋ ਆ ਕਾਲੇ ਅੰਬਰ ਛੱਡ ਕੇ ਆਉਂਦੇ ਆ।
ਬਈ ਭਾਈ ਸਾਂਭ ਲਓ।
ਕਾਲੇ ਦਾ ਉੱਪਰ ਆਹੋ
ਆਲੇ ਦੇ ਉੱਪਰ ਛੱਡ ਕੇ ਆਉਣੀ ਆ।
ਹਲੇ ਕਿਹੜੇ ਗਈ ਆ ਉੱਥੇ ਫਿਰ ਦੇਖ ਲੈ।
ਯਾਰ ਹਿਲਦੀ ਆਉਂਦੀ ਯਾਰ।
ਕੰਮ ਕਰਦੀ ਆਪਣਾ।
ਅੜੀ ਗੱਲ ਪੂਰੀ ਆ ਇਹ।
ਹੁਣ ਉਹ ਡਲਾ ਦਾ ਮਰੋੜੀਆਂ ਛੋਟੀਆਂ ਛੋਟੀਆਂ ਵੀ ਡਰੇ ਜਾਵੇ।
ਜਰਾ ਬੜਾ ਡੋਲਾ ਮਾਰਤਾ ਮਰ ਜਾਣਾ ਇਹਨੇ। ਉਹੀ ਕਹਿੰਦਾ
ਹੜੇ ਹੇ ਲੈ ਉੱਪਰ ਬੱਚੀਆਂ ਹਿਲਦੀ ਆ।
ਲੈ ਲੈ,
ਇਹ ਨਹੀਂ ਹਿਲਦੀ ਲੈ।
ਇਹ ਨਹੀਂ ਹਿਲਦੀ ਹੈਗੀ ਬਾਈ, ਬਹੁਤ ਕੈੜੀ ਆ।
ਉਹ ਪੰਮੂ ਨੇ ਬਾਬਰ ਕੋਲੇ ਖਾਲੀ ਕਰਤਾ, ਬਸ ਕਰ।
ਹੈਂ
ਉਹ ਭਾਈ ਫੜੇ ਲੈ ਹੁਣ
ਅੱਛਾ ਫੜੇ ਲੈ, ਪੂੰਛ ਤੇ ਫੜ ਲੈ ਇਹਨੂੰ।
ਕਹਰੇ ਛੱਡੇ ਆਉਣੀ ਆਉਣੇ
ਚਾਚਾ ਬਾਈ ਗਿਆ ਹੁਣ ਤੇ ਕਿਆ ਕਰਦਾ ਫੜੂਗਾ।
ਕਰੂਗਾ ਬਾਬਾ। ਉਹ ਨਹੀਂ ਵੜ ਲਈ।
ਲੈ ਦੌੜ ਗਈ ਦੌੜ ਗਈ ਦੌੜ ਗਈ ਦੌੜ ਗਈ। ਚੱਲ ਉਧਰ ਚੱਲ ਹੁਣ,
ਇਹ ਭਾਈ ਬਣਾ ਰਹੀ ਹੈ ਫੁੱਦੂ। ਚੱਲ
ਚੱਲ ਕੱਢਦੀ ਬਾਜ ਆ ਭਾਈ।
ਕਰ ਕੀ ਕੰਮ ਆਪਣਾ
ਕੰਮ ਦਾ ਬਹੁਤ ਕਰਦੀ ਆ, ਜਿਹਦੇ ਬੈਠ ਗਈ ਨਾ ਦਸ ਮਿੰਟ ਉੱਥੇ ਪਾਟੀ ਜਿੰਨੀ ਤੱਗੀ ਪਾਉਂਦੀ ਆ ਇਹ, ਐਨੀ ਐਨੀ ਚੁਗਦੀ ਆ ਪਨੀਰੀ।
ਪਾ ਰਹਿੰਦੀ ਹੈ। ਸੂਰ ਵਾਲੇ ਕੰਮ, ਸੂਰ ਵਾਲੇ ਕੰਮ
ਹਾਂ ਉਹ ਉਹਨੂੰ ਜਗ੍ਹਾ ਖਾਲੀ ਕਰ ਦੇਣੀ ਨਾ ਬਸ।
ਜਿਹੜਾ ਸੂਰ ਲਿਟਦੇ
ਹਾਂ ਉਹਨੂੰ ਜਗ੍ਹਾ ਕਰ ਦੇਣੀ ਖਾਲੀ ਨੇ।
ਨਾਲੇ ਸ਼ਾਮ ਦਾ ਕਿ ਆਪਣਾ ਭਾਈ ਪਹਿਲਾਂ ਪੁੱਛਿਆ ਜੀ ਮੈਂ ਠੰਡ ਦਾ।
ਹਾਂ
ਠੰਡਾ ਏ।
ਸਾਨੂੰ ਦਾ ਤਾਂ ਬਾਈ ਬਣ ਗਿਆ ਕੰਮ ਹੁਣ।
ਪੰਮੂ ਗਲਾਸ ਲਈ,
ਹੁਣ ਫੇਰ ਸੋਨੀ ਮੈਨੂੰ ਮਿਲਿਆ ਤਾਂ
ਹੂੰ ਨਹੀਂ ਬਣਾ ਗਿਆ ਪੂਰੀ ਉਹ ਕਹਿੰਦੇ।
ਪੰਮੂ ਦਾ ਗਲਾਸ ਲਈ
ਉਹਦਾ ਕਰ ਗਿਆ ਆਪਣਾ ਕੰਮ।
ਹਾਂ
ਇੱਕ ਤਾਂ ਰਹਿ ਗਿਆ ਪੱਖੇ ਵਾਲਾ ਕੁੰਡਾ ਲਾਉਣੇ ਨੂੰ।
ਅੱਛਾ,
ਪੱਖੇ ਵਾਲਾ ਕੁੰਡਾ ਰਹਿੰਦਾ, ਉਹਨੂੰ ਕਹਿੰਦਾ ਉਹਨੂੰ ਬੁਲਾਵ ਦਾ ਸਹੀ ਕਹਿੰਦਾ, ਫਿਰ ਜਦੇ ਮੈਂ ਕੁੰਡੇ ਲਾ ਦੇਣੇ ਉਹਨੂੰ ਸਭ ਕੁਝ ਜਦੇ ਕਰ ਦੇਣਾ ਸੁੱਖੇ ਨੂੰ।
ਕਿਹਨੂੰ ਬੁਲਾਈਏ ਹੁਣ ਅਸੀਂ?
ਮਿਸਤਰੀ।
ਉਹ ਕਹਿੰਦਾ ਮਿਣ ਕੇ, ਹਾਂ ਮਿਸਤਰੀ ਨੂੰ ਕਹਿੰਦਾ ਮਿਣ ਕੇ ਨਾ ਆਏ ਟੋਏ
ਪੰਮੂ ਗਲਾਸ ਫੜਾਈ।
ਹੂੰ
ਕੱਢ ਕੇ ਸੀਮਿੰਟ ਪਾ ਕੇ ਉੱਪਰ ਬੈਲਟ ਹੋਣੀ ਰੱਖ ਕੇ। ਉਹ
ਅੱਛਾ,
ਕਹਿੰਦਾ ਥੱਲੇ ਦਾ ਬੈਲਟ ਨਹੀਂ ਹੋਣੇ ਜਿਹੜੇ ਪਾ ਉਹ ਹੈ ਪੈਪ ਹੈ ਉਹ ਕੱਢ ਕੇ ਹੋਣੇ ਆ, ਹੈ ਕਿ ਨਹੀਂ?
ਪੈਕ ਕਾਦਾ ਕਾ ਸੁੱਕਾ ਮਿਸਤਰੀ
ਸੁੱਖਾ ਹੁਣ ਕੱਲ ਕਹਿੰਦਾ ਮੈਂ ਆਉਂਗਾ, ਆਉਂਦਾ ਹੀ ਨਹੀਂ।
ਇੱਕਣ ਥੋੜਾ ਹੁੰਦਾ ਹੁੰਦਾ ਸੁੱਕਾ।
ਕਹਿੰਦਾ ਮੈਂ ਆਉਂਗਾ, ਸ਼ਾਇਦ ਤਿੰਨ ਦਿਨ ਹੋ ਗਏ ਕਹਿੰਦੇ ਨੂੰ।
ਉਹ ਇੱਕਣ ਕਹਿੰਦਾ ਮਗਰ ਪੈਣਾ ਪੈਂਦਾ ਮਾੜਾ, ਫੇਰ ਆਉਂਦਾ। ਹੁਣ ਤੇਰੇ ਤਾਂ ਕੱਖ ਨਹੀਂ ਵੱਢ ਹੋਏ, ਸੁੱਖੇ ਨੂੰ ਤੂੰ
ਮਗਰ ਗਿਆ ਭਾਈ ਉਹਨੂੰ।
ਜਿੱਕਣਾ ਕਾਂਡ ਦੇ ਮਗਰ ਪਿਆ ਤਾ
ਠੀਕ ਦਾ ਹੈ।
ਹਾਂ
ਸੁੱਖੇ ਮਗਰ ਉਦਾਂ ਹੀ ਪਿਆ
ਨਹੀਂ ਸੁੱਖੇ ਨੇ ਕਹਿਣਾ ਮੈਂ ਆ ਗਿਆ ਇਹਨਾਂ ਵਿੱਚ, ਕਹਿੰਦਾ ਮੈਂ ਭਰੀ ਲੈਣ ਚੱਲਿਆ, ਤੂੰ ਤਿਆਰੀ ਕਰਕੇ ਰੱਖ, ਮੈਂ ਵਿਹਲਾ ਹੁਣ ਆ ਜਾ ਇੱਧਰ, ਫੇਰ ਆਉਣਾ ਸੁੱਖੇ ਨੇ।
ਭਾਈ। ਮੈਂ ਮੈਨੂੰ ਪਾਣੀ ਬਾਈ
ਮਗਰ ਪੈ ਮਾੜਾ ਜਾ।
ਕਿੱਥੇ ਆਉਣਾ ਉਹਨੇ, ਉੱਧਰ ਦੀ ਨਹੀਂ ਟਾਈਮ ਲੱਗਦਾ ਉਹਦਾ।
ਉਹ ਟਾਈਮ ਤਾਂ ਕੱਢਣਾ ਪੈਂਦਾ, ਉਹਦੀ ਛੁੱਟੀ ਹੁਣ ਟਾਈਮ ਹੋ ਗਿਆ ਸਾਢੇ ਪੰਜ ਹੋ ਗਏ,
ਕੱਲ ਵੀ ਛੁੱਟੀ ਸੀ, ਪਰਸੋਂ ਵੀ ਛੁੱਟੀ ਸੀ ਉਹਨੂੰ।
ਹਾਲੇ ਕੰਮ ਹੋਣਾ ਉਹਦੇ ਕੋਲ ਕਬੇਲਾ ਬਾਈ।
ਕੱਢਣਾ ਪੈਂਦਾ ਟਾਈਮ ਜਦ ਓਵਰ ਟਾਈਮ ਦਾ ਕੰਮ ਆ ਉਹਦਾ ਇਹ, ਸਮਝੇ?
ਰਹਿ ਕੰਮ ਤਾਂ ਵਿਹਲਾ ਤਾਂ ਕੋਈ ਵੀ ਨਹੀਂ ਹੈਗਾ ਹੁਣ।
ਆਹੋ ਹੈ ਤਾਂ ਆਪਣਾ ਛੋਟਾ ਹੀ ਪ੍ਰੋਜੈਕਟ,
ਪ੍ਰੋਜੈਕਟ ਦਾ ਛੋਟਾ ਹੀ ਹੈ।
ਪ੍ਰੋਜੈਕਟ ਛੋਟਾ ਯਾਰ, ਸਾਢੇ ਪੰਜ ਵਜੇ ਕਰ ਦੇਣਾ, ਸੱਤ ਵਜੇ ਤੱਕ ਕਰ ਦੇਣਾ, ਡੇਢ ਘੰਟੇ ਦਾ ਕੰਮ ਆ ਉਹਦਾ।
ਇਹ ਤਾਂ ਠੀਕ ਹੈ।
ਇੱਕ ਵਾਰੀ ਉਹਨੂੰ ਕੱਢ ਕੇ ਮਹਾਉਰੀ ਲਿਆਈਏ ਛਤਰੀ ਜੀ ਨੂੰ।
ਹਲੇ ਬੇਲ ਇਹਦਾ ਨਹੀਂ ਹੈਗਾ, ਮੈਨੂੰ ਪਤਾ ਤੇਰਾ ਘੱਟ ਵਿਹਲਾ ਹੈ,
ਉਹ ਬੇਲ ਤਾਂ ਹੈਗਾ ਸਾਡਾ ਬੇਲ, ਬੇਲ ਤਾਂ ਮੇਰਾ ਵਿਹਲਾ ਹੀ ਆ, ਮੈਂ ਹੋਰ ਕਾ ਕਰਨਾ।
ਤੂੰ ਵਿਹਲਾ।
ਹਾਂ
ਜਾਂ ਤੈਨੂੰ ਕਹਿੰਦਾ ਕਹਿੰਦਾ ਚਾਚੇ ਨਿੰਦਰੇ ਵਾਲਾ ਪਾਣੀ ਸਾਂ, ਤੂੰ ਚਾਚਾ ਕਹਿੰਦਾ ਚਾਰ ਮੋਟਰਾਂ ਚੱਲਦੀਆਂ
ਉਹ ਚਾਚਾ ਹੁਣ ਉਹਨੂੰ ਛੁੱਟੀ ਹੱਥ ਲਾ ਸਕਦੇ ਤੇ ਅੱਜ ਛੁੱਟੀ ਦੀ ਐਤਵਾਰ ਦੀ।
ਲੈ।
ਚਾਚੇ ਨੇ ਤਾਂ ਹੋਰ ਦਿਨ ਤਾਂ ਲੇਖਾ ਦੇਣਾ ਹੀ, ਅੱਜ ਤਾਂ ਦੇ, ਅੱਜ ਤਾਂ ਲਾ ਸਕਦੇ ਤੇ ਉਹ। ਠੀਕ ਨਹੀਂ ਗੱਲ ਬਈ?
ਨਾਲੇ ਚਾਚਾ ਕਹਿੰਦਾ ਵਿਹਲਾ, ਨਾਲੇ ਲੇਖਾ ਦੱਸ ਚਾਚੇ ਦੀ ਬਾਈ ਅੱਜ।
ਹੁਣ ਚਾਚੇ ਨੇ ਦੇਖ ਉੱਧਰ ਮੋਟਰ ਚੱਲਦੀ ਸੀ, ਹੁਣ ਉਰੇ ਵੀ ਲਾ ਉਰੇ ਮੈਂ ਇਹਨੂੰ ਕਿਹਾ ਮੈਂ ਕਿਹਾ ਪੰਜ ਕਿਆਰੇ ਬਣਾ ਦੇ, ਇੱਕ ਪਹਿਲਾਂ ਤੇ ਪਹਿਲਾਂ ਪੰਜ ਤੇ ਉਹਨੂੰ ਬੰਦਾ ਛੱਡ ਕੇ ਦੋ ਘੰਟੇ ਵਿਹਲਾ, ਘੰਟਾ ਡੇਢ ਘੰਟਾ।
ਹੂੰ ਹੂੰ
ਇਹ ਕਹਿੰਦਾ ਪਪੂਲਰਾਂ ਨੂੰ ਪਾਉਣਾ, ਕਿਹੜਾ ਪਪੂਲਰਾਂ ਦੀ ਪੱਟ ਨੂੰ ਪਾਣੀ ਗਿਆ? ਉਹ ਖੁੱਲੇ ਨੂੰ ਸਾਰੇ ਪਪੂਲਰਾਂ ਨੂੰ ਹੋ ਜਾਣਾ ਤਾਂ।
ਨਾਲੇ ਪਾਣੀ ਰੱਖਣਾ
ਫੇਰ ਘੰਟਾ ਉੱਥੇ ਬੱਟਾ ਕੱਢਣ ਨੂੰ ਲੱਗੇ, ਚਾਲੀ ਦਾ ਬੱਟਾ ਕੱਢੀਏ। ਹੁਣ ਸਾਰੇ ਖੇਤ ਮਾ ਫੇਰ ਖੁੱਲੇ ਹੀ ਬਣ ਗਿਆ।
ਅੱਛਾ।
ਲੈ ਹੋਰ ਖੜਦਾ ਗਿਆਰਾਂ ਇੱਕ ਨਾ।
ਉਹ ਕਿਆਰਾ ਬਣਾਊ ਕਿਹੜਾ ਫਿਰ ਇੰਨੇ ਸਿਰੇ ਵੀ ਲਾਉਣੇ ਆ।
ਹਾਂ, ਸਿਰੇ ਨਹੀਂ ਲਾਉਣੇ
ਬੱਟ ਨੇ ਗੱਭੇ ਬੱਟ ਪਾਤੀ ਜਿੰਦੇ ਨੇ, ਸਿਰੇ ਤਾਂ ਲਾਉਣੇ।
ਜਿਹੜਾ ਪਹਿਲਾਂ ਤੇ ਕਿਆਰੇ ਬਣੇ ਵੇ ਪੰਜ, ਉਹ ਕਿਆਰੇ ਨੂੰ ਬਹੁਤ ਵਧੀਆ ਪਾਣੀ ਇੱਕ ਤਾਂ ਜਾਂਦਾ ਨੀਵਾਂ। ਫਿਰ ਜਿਹੜਾ ਹੁਣ ਆਪਣੇ ਛੋਟਾ ਕਿਆਰਾ ਬਣਾਉਣਾ, ਉਹਨੂੰ ਪਾਣੀ ਵੀ ਚੜ ਕੇ ਜਾਣਾ ਉਹਨੂੰ।
ਬੱਟ ਚਾਹੀਦੀ ਸਿਰੇ ਲੱਗਣੀ, ਬੂਟੇ ਜਦ ਮਰਜ਼ੀ ਲਾਈ ਜਾ ਅਗਲੇ ਨੂੰ ਜੇ ਲਾਉਣਾ ਮਨ ਹੈ।
ਮੀਂਹ ਪਵਾ ਦੀਏ, ਮੀਂਹ ਪਵਾ ਦੀਏ।
ਮੀਂਹ ਮੀਂਹ ਤੇ ਯਾਰ ਬਹੁਤ ਲੋੜ ਆ ਮੀਂਹ ਦੀ ਹੁਣ।
ਚੱਲ ਮੀਂਹ ਤਾਂ ਹੈ,
ਮੀਂਹ ਦਾ ਤਾਂ ਲੋੜ ਆ ਬਾਈ।
ਹੁਣ ਤਾਂ ਲੋੜ ਆ, ਹਰੇਕ ਚੀਜ਼ ਲੋੜ ਆ, ਜੀਵ ਜੰਤੂ, ਦਰਖਤ, ਮਿੱਟੀ,
ਮੀਂਹ ਨਹੀਂ ਹੈਗਾ ਹਲੇ ਦਸ ਦਿਨ, ਹਲੇ ਨਹੀਂ ਹੈਗਾ
ਆਹ ਉਹ ਬਾਰਾਂ ਉਹ ਜਿਹੜੇ ਨਦੀ ਮਾ ਦਰਖਤ ਆ ਬਾਈ, ਦੇਖ ਨਹੀਂ ਹੁੰਦਾ ਹੁਣ।
ਫਸਲਾਂ, ਜੋ ਮਰਜ਼ੀ ਲਾ ਲਾ, ਮੀਂਹ ਦੀ ਬਹੁਤ ਲੋੜ ਆ ਹੁਣ।
ਮੀਂਹ ਨੇ ਜ਼ਿਆਦਾ ਪੈਣਾ ਜਿਹੜੇ ਟਾਈਮ ਅੱਗੇ ਪੈਦਾ।
ਜਿਹੜੇ ਨਦੀ ਮਾ ਦਰਖਤ ਖੜੇ ਆ ਨਾ, ਸੁੱਕੇ ਪਏ ਆ, ਬੁਰਾ ਹਾਲ ਹੈ।
ਹੂੰ
ਸਹੀ ਗੱਲ ਆ ਬਾਈ।
ਆਏ ਕਮਲਾ ਜਾਂਦੇ ਪੱਤੇ ਦੁਪਹਿਰੇ ਨੂੰ।
ਹੂੰ।
ਹੁਣ ਇੱਥੇ ਚੱਲ ਆਪਣੇ ਬੂਟਿਆਂ ਨੂੰ ਤਾਂ ਪਾਣੀ ਲੱਗਦਾ, ਉੱਥੇ ਕਿਹਨੇ ਪਾਣੀ ਲਾਉਣਾ? ਤਾਂ ਮਹਾਰਾਜ ਦੀ ਆਸ ਪਰੇ ਹੈ।
ਹੂੰ
ਹੈ ਜੇ ਉੱਪਰ ਤੇ ਕਿਣੀ ਗਿਰੂਗੀ ਤਾਂ ਉਹਨਾਂ ਨੂੰ ਲੱਗਣਾ।
ਨਾ ਲੱਗਣਾ
ਉਹ ਵੀ ਜ਼ਰੂਰੀ ਚਾਹੀਦਾ।
ਤਾਂ ਹੀ ਹੁਣ ਸੁੱਕੇ ਪਏ ਆ। ਕਈ ਵਾਰ ਜਦ ਅੱਗ ਲੱਗਦੀ ਪਈ ਉਹੀ ਦਰਖਤ ਫੂਕ ਹੁੰਦੇ ਲੱਗ ਆਪੇ ਲੱਗਦੀ ਲੱਗਦੀ ਜਾਈ ਜਾਂਦੀ ਗਾਹਾਂ ਗਾਹਾਂ ਤਾਂ
ਹੋਰ ਆਪਣੇ ਆਪੇ ਲੱਗਦੀ ਅੱਗ।
ਆਪਣੇ ਆਪੇ ਲੱਗਦੀ ਫਿਰ। ਨਾ ਤਾਰਾਂ ਤੂਰਾਂ ਭਿੜ ਜਾਂਦੀ ਗਰਮੀ ਚ ਆਹੀ ਕੁਛ
ਅੱਜ ਲੱਗ ਗਈ ਦੀ ਆਪਣੇ ਅੱਜ ਲੱਗ ਗਈ ਦੀ।
ਹੈਂ,
ਉਹ ਤਾਰ ਇੱਕ ਨੇ ਭਿੜਦੀ ਆ, ਗਰਮੀ ਕਰਕੇ ਹੀ ਆ ਇਹ ਸਾਰਾ ਕੁਛ।
ਆ ਹੁਣ ਅੱਗ ਲੱਗੀ ਆ, ਪਟਾਕਾ ਪੈ ਕੇ ਲੱਗੀ ਆ, ਪਟਾਕਾ ਵੀ ਅੱਗ
ਆ ਪਟਾਕਾ ਪੈ ਪੈ ਹੋ ਗਿਆ ਪਟਾਕਾ ਹੁਣ।
ਜਿਹੜੀ ਹੁਣ ਘਰਾਂ 'ਚ ਵੋਲਟਾਂ ਨਹੀਂ ਆਉਂਦੀਆਂ ਪੂਰੀਆਂ ਗਰਮੀ ਕਰਕੇ ਹੀ, ਗਰਮੀ ਤਾਰਾਂ ਛੱਡ ਦੀਆਂ ਕਿਤੇ ਗਰਮੀ।
ਲੱਗ ਲੱਗੀ ਦੇਖ। ਇਹ ਤਾਂ ਮੇਰੀ ਗੱਲ ਨਹੀਂ ਸੱਚੀ, ਚਾਰ ਦਿਨ ਨੂੰ ਤਾਰਾਂ ਪਕੜ ਪਕੜ ਕੇ ਗਿਰਨੀ ਥੱਲੇ, ਤੂੰ ਦੇਖਦਾ ਜਾਈ।
ਹਾਂ,
ਇਹਦਾ ਧਾਨ ਨਹੀਂ ਲਾਉਣ ਲੱਗੇ।
ਤਾਂ ਨਹੀਂ ਲਾਉਣ ਲੱਗੇ ਲੈ
ਹਾਂ, ਲੋੜ
ਹਾਂ, ਫੇਰ ਲੋਡ ਜ਼ਿਆਦਾ ਪੈ ਜਾਣਾ।
ਫੇਰ ਲੋਟ
ਕਿੱਥੇ, ਮੰਡ ਥਾਈ ਹੈ ਹੁਣ। ਅੱਗੇ ਮੰਡ ਇੱਥੇ ਥਾਈ ਬੰਦ ਹੋ ਜਾਂਦਾ ਤਾਂ ਉੱਥੇ ਪ੍ਰਧਾਨ ਦੇ ਖੇਤਾਂ ਕੋਲ ਕਿੱਥੇ ਆ ਉਹ ਬਰਲਾ ਫਾਰਮ, ਉੱਥੇ ਥਾਈ ਜਾਂਦੀ ਆ ਹੁਣ।
ਹਾਂ, ਅੱਧ ਤੱਕ ਇਹੀ ਜਾਂਦੀ ਹੈ ਨਾ।
ਇਹੀ ਜਾਂਦੀ ਆਪਣੀ ਵਾਲੀ ਲਾਈਨ, ਪਟਾਕੇ ਤਾਂ ਪੈਣੀ ਹੀ ਹੈ।
ਸਹੀ ਗੱਲ ਹੈ।
ਉਹ ਹੁਣ ਉੱਧਰ ਤੇ ਹੋਣੀ ਚਾਹੀਦੀ ਹੈ, ਟਾਈਮ ਹੈਗਾ।
ਉੱਧਰ ਹੋਣਾ ਚਾਹੀਦਾ ਹੁਣ ਟਾਈਮ ਖੁੱਲ੍ਹਾ।
ਉਹ ਵੀ ਹੈਰਾਨ ਹੋਣਾ ਉਹਨਾਂ ਨੇ, ਅਸੀਂ ਵੀ ਹੈਰਾਨ ਹੋਣਾ। ਹੁਣ ਲਾਈਨ ਉੱਧਰ ਤੇ ਹੋਣੀ ਚਾਹੀਦੀ ਆ ਜਿਹੜੇ ਚਾਰ
ਉਹ ਬੰਦੇ ਵੀ ਘੱਟ ਬੰਦੇ
ਉਹ ਤਾਂ ਕਹਿੰਦੇ ਸਾਡੇ ਕਹਿੰਦੇ ਚੱਲਦੀ ਆ ਵੀ ਇੱਥੇ ਕੱਦੇ ਸਮਾਨ ਭੇਜਿਆ ਵਾ ਵੀ ਚੱਲਦੀ ਹੋਣੀ ਆ ਉਹ।
ਦਿਨ ਹੈਗੇ ਆ। ਲੈ ਚੱਲਦੀ ਆ ਸੁਭਾਅ ਦੇ।
ਵੀ ਇਹ ਨਹੀਂ ਹੁਣ ਮਹਿਕਮੇ 'ਚ ਬੰਦੇ ਹੀ ਨਹੀਂ ਹੈਗੇ, ਇਹ ਵੀ ਕਿਆ ਕਰਨ ਵਿਚਾਰੇ।
ਉਹ ਬੰਦਾ ਉੱਧਰਲਾ ਜਈ ਹੋਰ ਆ, ਆਪਣਾ ਜਈ ਹੋਰ ਹੈ, ਸਮਝ?
ਹੂੰ
ਉੱਧਰਲਾ ਜਈ ਬਰਲਾ ਫਾਰਮ ਵਾਲਾ ਹੋਰ ਹੈ ਆਪਣਾ, ਇਹ ਜਈ ਹੋਰ ਹੈ। ਹੁਣ ਜਾਂ ਇੱਧਰ ਤੇ ਜੋੜੀ ਵੀ ਆ, ਹੁਣ ਉੱਧਰਲਾ ਉੱਧਰ ਉੱਧਰ ਇਹੀ ਜਈ ਦੇਖੂਗਾ ਜਿੱਥੇ ਤੇ ਜਾਂਦੀ ਆ। ਕਹਿੰਦੇ ਸਮਾਨ ਆਇਆ ਹੋਇਆ ਕੱਢਣੇ, ਪਤਾ ਨਹੀਂ ਕਾਹਦਾ ਇੰਨੇ ਲੋਕਾਂ ਧਾਨ ਲਾਉ ਜਾਂਦੇ।
ਉਹਨਾਂ
ਹੁਣ ਦੋ ਮਹੀਨੇ ਵਿਹਲੇ ਤੇ ਖੇਤ, ਮਹੀਨਾ ਜਾਂ ਵੀ ਪੰਦਰਾਂ ਦਿਨ ਵਿਹਲੇ ਆ ਖੇਤ।
ਹਾਂ ਹਲੇ ਵੀ ਵਿਹਲੇ ਆ
ਹੁਣ ਟਾਈਮ ਹੈ ਦਸ ਦਿਨ ਜਿਹੜਾ ਹੈਗਾ।
ਜਿਹੜਾ ਖੜੇ ਤੇ।
ਜਿਹੜੇ ਖੰਭੇ ਖੜੇ ਤੇ ਨਦੀ 'ਚ
ਜਿਹੜੇ ਖੜੇ ਨੇਰੇ, ਇੰਨੇ ਨੂੰ ਫੇਰ ਹਾੜ ਆਉਣੇ ਵਾਲਾ ਗਾ। ਇਹਨਾਂ ਦਿਨਾਂ ਚ ਆਇਆ ਤਾਂ ਮਹੀਨੇ ਤੱਕ ਜਾਂ ਤਾਂ ਨਹੀਂ ਲਵਾਈ ਹੋਈ ਸੀ।
ਖੜੇ ਵੀ ਗਏ, ਨਦੀਓਂ ਪਾਰ ਕਰਨੀ ਖੰਭੇ ਨੇ ਆਏ ਸੁੱਚ ਸੱਚ ਸਭ ਕੋ ਖੜ ਗਈ ਸੀ।
ਹਾਂ
ਸਮਾਨ ਕਹਿੰਦੇ ਹੁਣ ਆਇਆ ਪਿਆ, ਕਹਿੰਦੇ ਆਪਾਂ ਕੱਢ ਦਿੰਦੇ, ਕਹਿੰਦੇ ਦੋ ਚਾਰ ਦਿਨ ਮੈਂ ਕੱਢਣੇ, ਪਤਾ ਨਹੀਂ ਕਦ। ਆਪਣਾ ਲੋਡ ਜਦੇ ਘਟ ਜਾਣਾ ਇੱਧਰਲਾ।
ਘਟਣਾ ਯਾਰ ਕਿੱਥੇ ਕਿੰਨਾ ਏਰੀਆ ਖਤਮ ਹੋ ਜਾਣਾ ਉਹਦੇ ਤੇ ਲੋਡ ਆਵੇ ਘਟ ਜਾਣਾ।
ਹਾਂ, ਹੁਣ ਕਿੰਨੀਆਂ ਮੋਟਰਾਂ ਹੋਣੀਆਂ ਦੇਖ ਲੈ ਸੁਰਤਾ ਪੁੱਤੇ ਕਹਾਂ ਕਿੱਥੇ, ਉਹ ਦਰਿਆ ਥਾਈ ਹੈ।
ਹਾਂ, ਪਰ ਲਾਈਟ ਦੀ ਕਮੀ ਕੋਈ ਨਹੀਂ ਹੈਗੀ, ਜੇ ਕਹੇ ਵੀ ਲਾਈਟ ਨਹੀਂ ਹੈਗੀ, ਲਾਈਟ ਬਹੁਤ ਆ
ਲਾਈਟ ਤਾਂ ਬਥੇਰੀ ਆ, ਲਾਈਟ ਤਾਂ ਬਥੇਰੀ ਆ। ਤਾਰਾਂ ਹੁਣ ਪੈ ਲਈਆਂ ਪੁਰਾਣੀਆਂ ਥੜੀਆਂ ਪਤਲੀਆਂ ਤਾਰਾਂ ਇਹ।
ਹਾਂ,
ਪਤਾ ਨਹੀਂ ਹੈ।
ਹੁਣ ਜੇ ਇੰਨਾ ਲੋਡ ਪੈਣਾ, ਤਾਰਾਂ ਤਾਂ ਆਪੇ ਪਕੜ ਪਕੜ ਕੇ ਗਿਰਦੀਆਂ ਹੈ ਕਿ ਨਹੀਂ? ਉਹ ਉੱਧਰ ਤੇ ਹੋ ਗਈ, ਇੱਧਰ ਲੋਡ ਘਟ ਜਾਣਾ ਆਪਣਾ, ਬਹੁਤ ਫਰਕ ਪੈ ਜਾਂਦਾ।
ਹੂੰ ਉਹਦਾ ਮੱਕੀ ਕਰਨ ਵਾਲੇ ਕਹਿੰਦੇ ਮੱਕੀ ਗਏ ਨਹੀਂ ਇੱਕ ਤਾਂ ਤੇ ਗੇਰੀ ਹੈ ਨਹੀਂ
ਆਪਣੇ ਤਾਂ ਫੇਰ ਇੰਨੇ ਦਰਖਤ ਹੈ ਬਾਈ। ਹੈ ਬਾਈ,
ਪਹਿਲੀ ਨੂੰ ਗਏ ਨਹੀਂ, ਦੋ ਨੂੰ, ਪਹਿਲੀ ਦੋ ਨੂੰ
ਆਪਣੇ ਤਾਂ ਫੇਰ ਇੰਨੇ ਦਰਖਤ ਹੈ।
ਪਹਿਲੀ ਦੋ ਨੂੰ
ਫਰੀ ਗਲਤੀ ਵੀ ਹੈ
ਦਿੱਲੀ 'ਚ ਕਿਆ ਹਾਲ ਹੁੰਦਾ ਹੋਣਾ,
ਵੋਟਾਂ ਵਾਲੇ ਦਿਨ ਚੱਲਣਾ ਕੰਮ ਤੇਰਾ ਫਿਰ।
ਤਾਂ ਕਿਹਾ ਵੋਟਾਂ ਦਾ ਕਿਹਾ, ਇੱਥੇ ਵੋਟਾਂ ਪਾ ਪਾ ਕੇ ਦੇਖ ਲਈਆਂ, ਕਿਹਨੂੰ ਪਾਈ ਹੈ, ਆਪਣੀ ਮਰਜ਼ੀ ਨਾਲ ਪਾ ਕੇ ਲੱਗ ਜਾਣਾ।
ਆਪਣਾ ਫੇਰ ਇੰਨੇ ਦਰਖਤ ਹੈ।
ਅੱਗੇ ਪਾਉਣਾ ਮਰਜ਼ੀ ਕਲੇ ਆ ਪਾਉਣੀ ਹੋਣੀ
ਤੜਕੇ ਘੁੱਗੂ ਜਿਹਾ ਦੱਬਿਆ ਉਹ।
ਹਾਂ।
ਮਰਜ਼ੀ ਗੱਲ ਹੈ।
ਹਾਂ ਠੀਕ ਆ ਗੱਲ।
ਮੈਂ ਕਿਹਾ ਆਪਣੇ ਇੰਨੇ ਦਰਖਤ ਆ, ਦਿੱਲੀ 'ਚ ਕਿਆ ਹਾਲ ਹੋਣਾ?
ਉਹ ਦਿੱਲੀ 'ਚ ਏਸੀ ਜ਼ਿਆਦਾ।
ਹਾਂ, ਗਰਮੀ ਬਹੁਤ ਹੋਣੀ ਆ ਐਤਕਾਂ ਰੋੜਾ ਰੂੜਾ ਪਰ।
ਹੂੰ
ਫਾਇਦਾ ਫਰਕ ਹੈ ਯਾਰ, ਪਿੰਡਾਂ 'ਚ ਫੇਰ ਫਾਇਦਾ, ਸ਼ਹਿਰਾਂ 'ਚ ਬਹੁਤ ਔਖਾ।
ਨਹੀਂ ਨਹੀਂ ਚੱਲੀ ਜਾਂਦਾ ਕੰਮ।
ਆ ਦੇਗਾ ਆਪਣੇ ਕਿੰਨੇ ਦਰਖਤ
ਆਪਾਂ ਫੇਰ ਹੀ ਬਹਿ ਕੇ ਉਰੇ ਆ ਕੇ ਉਹਨੂੰ ਇਹ ਜੀ ਕਿੱਥੇ ਮਿਲਣੀ
ਹਾਂ ਬਹਿ ਗਏ ਇੱਥੇ ਹਵਾ ਲੱਗਦੀ ਹੈ।
ਨਾ, ਜਗ੍ਹਾ ਹੀ ਨਹੀਂ ਹੈਗੀ ਬੈਠਣੇ ਨੂੰ।
ਆ।
ਉਧਰ ਕਾਂਟੋ ਫੇਰ ਆ ਗਈ।
ਕਿਆ ਕਰੂੰਗਾ ਤੂੰ?
ਕਾਟੋ ਹੁਣ ਕਿਆ ਕਰੀ ਜਾਈਏ,
ਚੌਂਕਾ ਤਾਰ ਲੈਂਦੇ ਜਾਓ ਇਹਨੂੰ,
ਇਹਦੇ ਜੋਗੇ ਲੱਗ ਗਏ ਤੇ ਬਾਹਰ ਬਾਹਰ
ਇਹ ਫੇਰ ਉੱਥੇ ਹੀ ਜਾਣਾ
ਹੈ
ਉੱਥੇ ਹੀ ਜਾਣਾ ਉਹਨੇ ਕਿਆਰੀ 'ਚ।
ਜਾਣਾ ਫੇਰ ਉੱਥੇ ਹੀ ਨੇ, ਚਾਹੇ ਜਿੱਥੇ ਮਰਜ਼ੀ ਗਏ ਚਾਰ ਦਾਣੇ।
ਜਾਣਾ ਉਹੀ ਖਾਣਾ,
ਉਹ ਚਾਹੇ ਆਪਣੀ ਸੇ ਖਾਣੇ ਨੇ, ਕੋਈ ਗੱਲ ਨਹੀਂ, ਕੀ ਗੱਲ ਆ।
ਅੱਜ ਜਿਹਦੇ ਕਰਮਾਂ ਉਹਨੇ ਖਾਣਾ ਹੀ ਹੈ।
ਜਾਣੀ ਇਹਦੇ ਜੋਗੇ ਕਿਆਰੀ ਗਾਹਾਂ ਨੂੰ ਜਿਹੜਾ ਚੂਹੀ ਤੇ ਜੌਂ ਬੀਜਦੇ ਹੁੰਦੇ ਨਾ ਲੱਗ, ਉਹਦੀ ਲੱਗ ਬੀਜਣੀ ਪਿਆ ਕਰਨੀ ਹੈ।
ਹਾਂ,
ਖਾਣਾ ਘੁੰਮ ਗਈ ਬਾਈ ਇਹਨੇ
ਬੜਾਂਗਾ ਬਹੁਤ ਕਰਦੀ, ਕਹੀ ਤੇ ਜਾਂਦੇ
ਲੈ ਲੈ ਲੈ, ਇਹ ਬਹੁਤ ਬੜਾਂਗਾ ਕਰਦੀ ਆ।
ਸਾਰਾ।
ਬਹੁਤ ਕਰਦੀ, ਸਭ ਤੋਂ ਜ਼ਿਆਦਾ ਬੜਾਂਗਾ ਕਰ ਰਹੀ ਹੈ।
ਇਹਦਾ ਤਾਂ ਐਸੇ ਖੇਤ 'ਚ ਮੱਕੀ ਬੀਜ ਕੇ ਦੇਖੀ, ਮੱਕੀ ਦੇ ਜਿਹੜੇ ਚਾਰ ਚਾਰ ਉਂਗਲ ਦੇ ਟਾਂਡੇ ਹੋਏ ਉਹਨੂੰ ਵੱਢ ਦਿੰਦੀ ਹੈ।
ਉਹ ਗਏ ਬਾਈ, ਹੁਣ ਰੱਜੀ ਵੀ ਉਹਨੇ ਰਾਤ ਨੂੰ ਚੱਲਣਾ।
ਕਿਹੜੀ?
ਹਾਂ
ਹਾਂ, ਰਾਤ ਨੂੰ ਕੰਮ ਕਰਦੀ
ਉਹ ਬੈਠੀ ਹੈ।
ਉਹ ਬਾਰੀ ਬਾਰੀ ਬੰਨੇ ਆ, ਬਾਰੀ ਬਾਰੀ ਸਿਰ ਇਹ ਹਰੇਕ ਜਾਨਵਰ ਟਾਈਮ ਆ, ਉਹਦਾ ਰਾਤ ਨੂੰ ਆ।
ਹਾਂ। ਉਹ ਰਾਤ ਨੂੰ ਚੱਲਦੀ ਹੈ, ਉਹਨੂੰ ਪਤਾ ਵੀ ਦਿਨ ਵਾ ਕਟਾਈ ਹੋਣੀ ਹੈ।
ਉਹ ਕਟਾਈ ਕਿਆ, ਮੇਰੀ ਗੱਲ ਸੁਣ ਲਾ, ਉਹਦੇ ਹੁਣ ਵਿਚਾਰੀ ਉਹ ਕਿਆ ਕਰੇ, ਉਹ ਛਾਵਾਂ ਦੇਖ ਕੇ ਉੱਠ ਛੱਡਦੀ ਆ ਕਿਧਰੇ ਜਾ ਕੇ।
ਹੁਣ ਧੁੱਪਾਂ ਕਿਹੜਾ ਥੋੜੀ ਆ।
ਗਰਮੀ ਆ ਬਹੁਤ, ਕਿਹੜੇ ਕਿਸੇ ਨੇ ਨਹਾਉਣੀ ਆ ਉਹ। ਕਿਆ ਜੇ ਕਿਸੇ ਦੇ ਦਰਵਾਜ਼ੇ ਮੂਹਰੇ ਸਿਗਲੇ ਉਹਦਾ ਛੱਡ ਦਿੰਦਾ ਬਾਲਟੀ ਉੱਪਰ ਇੱਕ ਅੱਧੀ, ਇੱਕ ਅੱਧੀ ਬਾਲਟੀ ਕਿਆ ਬਣਦਾ।
ਹੂੰ ਇੱਕ ਗੇਰੀ ਦੀ ਕਰਮ ਜੀ ਰੰਬਾਲ ਦੇ ਦਰਵਾਜ਼ੇ ਮੂਹਰੇ ਲਿਪਿਆ ਪਿਆ ਮੋਗ
ਆ ਉੱਥੇ ਜਾ ਕੇ ਖੜਦੀ ਆ,
ਮੋਕ ਵੀ ਉਹੀ ਮਾਰਦੀ ਤਾਂ
ਮੋਗ ਉਹਦੇ ਉੱਥੇ ਜਾ ਕੇ ਖੜਦੇ ਨੂੰ ਪਤਾ ਵੀ ਉਹਨਾਂ ਨੇ ਪਾਣੀ ਦੀ ਬਾਲਟੀ ਗੇਰਨੀ ਹੈ।
ਉੱਥੇ ਖੜਦੀ ਆ ਜਾ ਕੇ। ਉਹ ਵੇਲੇ ਪਾਣੀ ਧਰ ਦਿੰਦੇ ਮੂਹਰੇ, ਉੱਥੀ ਉੱਥੀ ਜਾ ਕੇ ਖੜਦਾ ਇਹਨੇ।
ਗੋਹਾ ਵੀ ਕਰਦੀ, ਫਿਰ ਮੋਕੇ ਮਾਰਦੀ ਹੈ।
ਮੋਗ ਲਿਬੇੜੀ ਪਈ ਦਾ ਸੜ ਕੇ ਸਾਰੀ ਉਹ
ਕੱਖ ਵੀ ਪਸੰਦ ਤੇ ਖਾਂਦੀ ਬਾਈ, ਕੱਖ ਵੀ ਆਪਣੇ ਮਾਮਾ ਜੀ ਦੇ ਖਾਂਦੀ ਹੈ।
ਹੈ। ਉਹ ਗਰਮੀ ਵਾਲੀ ਖਾਂਦੀ ਹੈ ਤਾਂ ਹੀ ਮੋਗ ਮਾਰਦੀ ਹੈ।
ਹਾਂ ਤਾਂ ਹੀ ਹਾਂ
ਫਿਰ ਇੰਨਾ ਕੁ ਤਾਂ ਫਿਰ ਮਿਹਨਤ ਕਰਨੀ ਪੈਣੀ ਹੈ।
ਮੱਕੀ ਜਿਹੜੀ ਉੱਪਰ ਨਿਸਰੀ ਵੀ ਉਹ ਖਾਂਦੀ ਹੈ।
ਹਾਂ ਹੈ ਵੀ ਗਰਮ ਹੁਣ,
ਜੇ ਜੇ ਖਾਣਾ ਆਪਣੀ ਪਸੰਦ
ਐ ਵੀ ਕਰ
ਗਰਮ ਆ ਮੱਕੀ।
ਦਾ ਖਾਣਾ, ਮੈਂ ਜੇ ਖਾਣਾ ਆਪਣੀ ਪਸੰਦ ਦਾ ਖਾਣਾ, ਫਿਰ ਇੰਨਾ ਸਟਰਗਲ ਤਾਂ ਕਰਨਾ ਹੀ ਪੈਣਾ।
ਹਾਂ ਇਹ ਤਾਂ ਹੋਣਾ ਹੀ ਹੋਣਾ ਬਾਈ, ਇਹ ਹੋਣਾ ਹੀ ਹੋਣਾ।
ਉਹ ਸਰਦਾ ਹੀ ਸਰਦੂ ਹੀ ਪੀ ਲਿਆ ਕੇ ਕੋਈ ਠੰਡੀ ਚੀਜ਼ ਦੇਖ ਲੈ।
ਇਹਦਾ ਕੱਲ ਫੇਰ ਬਣਾਈ ਤੀ ਅਸੀਂ ਗੁੜ ਵਾਲੀ।
ਲਈ ਜੇਕੜਾ ਥੋੜੀ ਠੰਡੀ ਚੀਜ਼ ਦੇਗੀ।
ਤੂੰ ਨਹੀਂ ਮੰਨਦਾ ਹੈਗਾ, ਪੁੱਛ ਕੱਲ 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 ਤਾਂ ਉਹ ਵੀ ਤਾਂ ਹੈਗਾ, ਕੱਲ ਤਾਂ ਕਾਹਨੂੰ ਕਹਿੰਦਾ ਏ।
ਕੱਲ ਬਣਾਈ, ਕੱਲ ਨਹੀਂ, ਕੱਲ ਅਸੀਂ ਪਾਈ ਸ਼ੱਕਰ ਪਾਈ,
ਰਿਕਾੜੇ ਤੋੜਦੇ
ਮੈਂ ਕਹਿੰਦਾ ਰਿਕਾਰਡਿੰਗ ਸ਼ੱਕਰ ਵਾਲੀ ਸੀ,
ਸ਼ੱਕਰ ਪਾਈ ਕੱਲ ਅਸੀਂ, ਸ਼ੱਕਰ ਪਾਈ ਐਨ ਨਜ਼ਾਰਾ
ਸ਼ੱਕਰ ਵਧੀਆ ਥੋੜੀ ਠੰਡੀ ਚੀਜ਼ ਆ ਬਹੁਤ।
ਸ਼ੱਕਰ ਪਾਈ ਵੀ ਸੀ, ਕਾਹਨੂੰ ਕਹਿੰਦਾ ਤੂੰ?
ਬੰਦ ਹੁਣ।
ਸ਼ੱਕਰ ਵਧੀਆ ਠੰਡੀ ਚੀਜ਼ ਆ ਬਹੁਤ।
ਸਵਾਦ ਬਹੁਤ ਹੀ ਗਲਤ ਆ।
ਕੱਲ ਤਾਂ ਬਹੁਤ ਸਵਾਦ ਸੀ ਬਾਈ।
ਰੰਗੇ ਬੰਤੇ
ਹਾਂ ਕੱਲ ਬੰਦੇ ਵੀ ਘੱਟ ਤੇ ਉਨੀ ਪੀ ਗਏ।
ਕੱਲ ਦੋ ਚਾਰ ਆਈਟਮਾਂ ਵੀ ਫਾਲਤੂ ਦੀਆਂ ਨਾ,
ਐਟਮਾਂ ਤਾਂ ਵਧੀਆ ਜਾਣੀ ਹੈ।
ਫੇਰ ਉਨੀ ਪੀ ਗਏ, ਪੂਰਾ ਭਰਿਆ ਵਾ ਉਹ ਪੂਰਾ।
ਇਹ ਕੈਂਪਰ ਵੀ ਜਾਂਦੇ ਹੋਣੇ ਆ।
ਆ ਇਹ ਆ ਛੋਟਾ ਬਾਰਾਂ ਲੀਟਰ ਦਾ, ਉਹ
ਲਾ ਇੱਕ ਦਾ ਬੜਾ ਦਸ ਲੀਟਰ ਇੱਕ ਅੱਧੀ ਬਾਲਟੀ,
ਬੱਲੇ ਬੱਲੇ
ਬਾਰਾਂ ਲੀਟਰ ਦੀ ਆ ਉਹ, ਉੱਥੇ ਕਿਆ ਕਰਨੀ ਪਈ।
ਅੱਧੀ ਬਾਲਟੀ ਹੁੰਦੀ ਦਸ ਲੀਟਰ ਹੁੰਦਾ।
ਬੱਲਾ ਬੱਲਾ ਬੱਲਾ।
ਪੀ ਹੋ ਜਾਂਦਾ ਬਾਈ ਗਰਮੀ 'ਚ। ਹੁਣ ਪਾਣੀ ਦੋ ਅੱਧ ਕਿੱਲੋ ਦਾ ਪਾਣੀ ਊਂ ਪੀ ਕੇ ਖੜਦਾ ਬੰਦਾ ਜੇ ਗਰਮੀ ਵਾਲਾ।
ਅੱਧਾ ਲੀਟਰ ਵਾਲਾ ਇੱਕ ਵਾਰ ਚ ਮਾਰਦਾ ਅੰਦਰ,
ਹਾਂ
ਸ਼ੱਕਰ ਵਾਲਾ ਵਧੀਆ ਠੰਡਾ ਹੈ।
ਦਸ ਦਾ ਗਲਾਸ ਪੀ ਜਾਂਦੇ ਯਾਰ,
ਸ਼ੱਕਰ ਤਾਂ ਠੰਡੀ ਹੈ ਫਿਰ।
ਹੂੰ
ਉਹ ਕਿੱਥੇ ਭਲਾ ਦਾ ਪੀਂਦਾ
ਸ਼ੱਕਰ ਵਾਲਾ
ਬਹੁਤ ਵਧੀਆ
ਠੰਡੀ ਨਾਲ ਸਵਾਦ।
ਤਾਂ ਅੱਗੇ ਪਾਣੀ ਊਂ ਪੀ ਜਾਂਦੇ ਤੇ।
ਕੱਲ ਉਹ ਪਰਸੋਂ ਨਾਲ ਵਧੀਆ ਸੀ।
ਹਾਂ,
ਨਜ਼ਾਰੇ ਬੰਨ ਤੇ ਕੱਲ ਤਾਂ।
ਤੇ ਗੁਲਾਬ ਦੇ ਫੁੱਲ ਪਾਏ ਤੇ ਸੀ ਭਾਈ ਕੱਲ ਵਾਲੇ।
ਤਾਂ ਮਿਹਨਤ ਤਾਂ ਆਉਂਦੀ ਆ ਬਾਈ।
ਗੁਲਾਬ ਦੇ ਫੁੱਲਾਂ ਦਾ,
ਮੈਂ ਤਾਂ ਬਹੁਤ, ਮੈਂ ਕਿਹਾ ਘੰਟਾ ਲੱਗਿਆ ਹੋਣਾ ਪੂਰਾ ਰਗੜੇ ਨੂੰ।
ਹਾਂ ਮਿਹਨਤ ਆਉਂਦੀ ਆ।
ਕੁੰਡੀ ਛੋਟੀ ਸੀ, ਆਰਾਮ ਨਾਲ ਚੱਲਿਆ ਕੰਮ।
ਗੁਲਾਬ ਦੇ ਫੁੱਲ ਵੀ ਰਗੜੇ ਤੇ ਹਾਂ ਉਹਨਾਂ ਦਾ ਸਵਾਦ ਅਲੱਗ ਹੈ।
ਹਾਂ ਹਾਂ, ਗੁਲਾਬ ਦੇ ਫੁੱਲ ਵੀ ਰਗੜੇ ਭਾਈ,
ਉਹ ਟੇਸਟ ਲੱਗ ਗਿਆ
ਠੀਕ ਹੈ ਠੀਕ ਹੈ। ਜਿੰਮ ਜੁਮ ਜਾਣ ਦੀ ਲੋੜ ਨਹੀਂ ਫਿਰ ਉਹਨੂੰ। ਸਰਦਾ ਹੀ ਨਾ ਹੌਲੇ ਕਰ ਦਿੰਦੇ ਆ।
ਉਹ ਤਾਂ ਤਗੜੇ ਕਰੂਗੀ।
ਕਹਿੰਦਾ ਤਕੜੇ।
ਆਹ ਠੀਕ ਆ।
ਨੀਂਦ ਐ ਨਹੀਂ ਵੀ ਕਸਰ ਨਹੀਂ ਕਿ
ਉਹ ਅਸੀਂ ਸੋਚ ਇੰਨਾ ਨਹੀਂ ਸੋਚਦੇ, ਅਸੀਂ ਪੀਣ ਲੱਗੇ ਜਿਮ ਜੁਮ ਵਾਲਾ ਕੰਮ ਇਹ ਤਾਂ ਢੇੜ ਦੀ ਦਾ ਬਸ।
ਪਰ ਇੱਕ ਗੱਲ ਦੇਖ ਲੈ ਰਾਜੂ, ਪੀਂਦੀ ਸਾਰ ਨਾ ਸਰੀਰ ਠੰਡਾ ਹੋ ਜਾਂਦਾ।
ਜੋ ਆਉਂਦਾ ਚੱਕਦੀ ਦਾ
ਹਾਂ
ਪੀਂਦੀ ਸਾਰੇ ਦੱਸਦੀ ਆ ਵੀ ਠੰਡਾ ਹੋ ਗਿਆ ਸਰੀਰ।
ਹੈਂ।
ਹਾਂ
ਪੈਪ ਠੰਡੀ ਹੁੰਦੀ ਅੰਦਰ।
ਉਹ ਸ਼ੱਕਰ ਦਾ ਪਾਣੀ ਤਾਂ ਊਂ ਪੀ ਲੈ ਤਾਂ ਠੰਡੀ ਆ ਉਹ।
ਹੂੰ
ਸ਼ੱਕਰ ਦਾ ਚੀਜ਼ ਬਹੁਤ ਵਧੀਆ ਵਿੱਚ ਵਿੱਚ।
ਉਹ ਜਿਹੜਾ ਰਗੜਾ ਲਾਉਣਾ ਨਾ ਬਦਾਮਾਂ ਨੂੰ, ਹਾਂ, ਗੁਲਾਬ ਦੇ ਫੁੱਲ ਪਾ ਕੇ ਵਿੱਚ ਚਾਚੇ ਕੇ, ਉਹ ਗੱਲ ਹੋਰ ਆ।
ਰਗੜਾ ਲੱਗਣਾ ਤਾਂ ਘੰਟਾ ਬੈਠ ਕੇ ਚੱਪਲ ਮਾਰ ਕੇ ਫੇਰ ਗੱਲ ਬਣਦੀ ਹੈ।
ਕੁੰਡੀ ਬੜੀ ਲਿਆਓ ਫਿਰ ਇਹ ਕੰਮ ਕਰਨਾ।
ਨਹੀਂ ਛੋਟੀ ਠੀਕ ਆ, ਆਰਾਮ ਨਾਲ ਚੱਲਦਾ ਕੰਮ, ਟਕ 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 ਹੁੰਦੀ ਆ।
ਹੈਂ
ਫਿਰ ਖਰਚਾ ਹੋ ਜਾਂਦਾ ਨਾ ਫਿਰ, ਨਹੀਂ ਨਵੀਂ ਲਿਆਉਣੀ।
ਉਹ ਬਾਈ ਆ ਦੂਜੀ ਚਾਹੀਦੀ ਇਲੈਕਟ੍ਰੋਨਿਕ।
ਨਾ ਨਾ ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ ਬਣਦੀ ਫਿਰ।
ਉਹ ਗੱਲ ਨਹੀਂ ਉਹ ਗੱਲ ਨਹੀਂ ਬਣਨੀ। ਉਹ ਨਹੀਂ ਬਣਨੀ ਜਿਹੜੀ ਕੁੰਡੇ ਵਾਲੀ ਹੈ।
ਫਿਰ ਫਿਰ ਰਗੜਾ ਖਾਦਾ ਫਿਰ ਉਹ
ਆਹ
ਹਾਂ,
ਕੰਮ ਹੱਥ ਵਾਲੀ ਆ।
ਇੱਕ ਚੁੱਲ੍ਹੇ ਦੀ ਰੋਟੀ ਹੈ, ਇੱਕ ਚੁੱਲ੍ਹੇ ਦੀ ਰੋਟੀ, ਇੱਕ ਸਿਲੰਡਰ ਦੀ ਰੋਟੀ, ਉਹਦਾ ਫਰਕ ਹੈ ਉਹ ਨਹੀਂ।
ਹਾਂ ਫਰਕ
ਫਰਕ ਹੈ।
ਹੁਣ ਕਿੱਥੇ ਕੁੰਡੇ ਦੀ, ਕਿੱਥੇ ਮਸ਼ੀਨ ਦੀ, ਉਹ ਫਰਕ ਹੈ ਉਹਦਾ।
ਟਾਈਮ ਲੱਗਦਾ।
ਹਾਂ
ਟਾਈਮ ਲੱਗਦਾ ਚੀਜ਼ ਬਣਦੀ ਹੈ।
ਘੋਟਣਾ ਵੀ ਨਿੰਮ ਦਾ ਦੇਖੋ, ਨਿੰਮ ਦਾ ਘੋਟਣਾ ਕੋਈ।
ਉਹ ਕੋਟਨ ਉਹਦਾ ਹੀ ਆ,
ਅੱਛਾ,
ਨਿੰਮ ਦਾ ਹੀ ਹੈ ਘੋਟਣਾ,
ਨਿੰਮ ਨਿੰਮ ਵਾਲੀ ਆ, ਨਿੰਮ ਵਾਲੀ ਆ, ਨਿੰਮ ਵਾਲੀ।
ਉਹ ਵੀ ਅਸਰ ਕਰਦਾ ਫਿਰ ਆਪਣਾ।
ਨਿੰਮ ਵਾਲਾ ਹੀ ਹੈ,
ਬਸ ਠੀਕ ਹੈ।
ਤਾਂ ਹੀ ਗੱਲ ਬਣਦੀ ਬਾਈ।
ਫਰਕ ਤਾਂ ਹੈ। ਜਿਹੜਾ ਹੌਲੀ ਹੌਲੀ ਚੱਲਣਾ ਨਾ, ਹਵਾ ਨਾਲ ਟਕ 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 ਐ ਬਦਾਮ ਦੇ ਉੱਪਰ ਟਕ
ਹੂੰ
ਤੱਕ ਹੂੰ ਉਹ ਚੀਜ਼ ਉਹ ਚੀਜ਼
ਐ ਟਕ, ਉਹ ਚੀਜ਼ ਉਹ ਵਧੀਆ ਬਣਦੀ ਜੀ ਹੌਲੀ। ਫਿਰ ਮੇਸੀਆਂ ਦਾ ਘੋਟ ਕੇ ਬਾਬਾ ਕਰਨਾ ਪਾਸੇ ਦਸ ਮਿੰਟ ਚ, ਫਿਰ ਉਹਦਾ ਕਿਆ ਫਾਇਦਾ ਨਾ ਸਾਨੂੰ ਸਵਾਦ ਆਇਆ।
ਉਹ ਇੱਕ ਮਿੰਟ ਦੋ ਮਿੰਟ ਚ
ਹੁਣ ਚਟਣੀ ਤੂੰ ਐ ਕਰੀ, ਪੁਦੀਨਾ ਦੀ ਚਟਣੀ ਕੁੱਟ ਲਈ, ਇੱਕ ਕੁੰਡੇ ਵਾਲੀ ਖਾ ਕੇ ਦੇਖ ਲਈ, ਇੱਕ ਮਸ਼ੀਨ ਵਾਲੀ ਖਾ ਕੇ ਦੇਖ ਲਈ।
ਹਾਂ ਹਾਂ
ਮਸ਼ੀਨ ਵਾਲੀ ਤਾਂ ਜਮਾਂ ਹੀ ਪ੍ਰੈਸੇ ਕਰ ਦਿੰਦੀ ਹੈ।
ਉਹ ਗਲੀ ਜਮੀ ਬਦਲੀ ਬਣਾ ਦਿੰਦੀ।
ਸਵਾਦ ਹੀ ਨਹੀਂ ਆਉਂਦਾ
ਕੁੰਡੇ ਵਾਲੀ ਚਟਣੀ ਐ ਦਿਖਦੀ ਹੈ ਚੀਜ਼, ਫਰਕ ਆ ਉਹਦਾ।
ਹੂੰ ਫਰਕ
ਕੁੰਡੇ ਵਾਲੀ ਵੀ ਤਾਂ ਕੱਲੀ ਕੱਲੀ ਜੀ ਪਛਾਣ ਹੁੰਦੀ ਹੈ।
ਯਾਰ। ਨੂਣ ਮਿਰਚ ਕੁੱਟਦੇ ਆਪਾਂ, ਉਹ ਐ ਹੁੰਦੇ ਹੱਥ ਹੀ ਵਾਲਾ, ਉਹ ਕੁੱਟ ਲਾ, ਇਹ ਕੁੰਡੀ ਨਾਲ ਕੁੱਟ ਪਾ ਕੇ ਉਹਦੀ ਉਹਦੀ ਬਾਬਾ ਫਰਕ ਪੈ ਜਾਂਦਾ।
ਹਾਂ ਹੋਰ ਵਾਹ, ਫਰਕ ਹੈ ਉਹਦਾ,
ਐ ਕਿਸੇ ਨੂੰ ਪੁਰਾਣੇ ਬੁੜਿਆਂ ਨੇ ਜਿਹੜੇ ਕੰਮ ਕਰੇ ਵੇ, ਇਹ ਤਾਂ ਫਰਕ ਹੈ।
ਫਰਕ ਹੈ ਬਾਈ।
ਆ ਗਈ ਮਾਂ ਚੋ ਚੜ ਗਈ ਉੱਪਰ।
ਚੱਲਿਆਂ ਦਾ ਕੰਮ ਹੈ।
ਤਾਂ ਹੁਣ ਮੱਕੀ ਨੇ ਚੱਲਿਆ
ਮੱਕੀ ਬਾਈ ਲਿਆਉਣੀ ਤਾਂ ਕਿ ਨਹੀਂ ਲਿਆਉਣੀ?
ਮੱਕੀ ਲਿਆਉਣੀ ਆ ਮੈਂ ਹੁਣ, ਭਈਏ ਦਾ ਫੋਨ ਆ ਗਿਆ, ਪਹਿਲਾਂ ਭਈਏ ਹੀ ਲਿਆਵਾਂ।
ਤੁਹਾਡੀ ਕੰਮ ਜ਼ਿਆਦਾ ਬਾਈ।
ਹੈਲੋ,
ਹਲੇ ਕਹਿੰਦਾ ਵਿਹਲਾ ਮੈਂ।
ਉਹ ਆਉਂਦਾ ਮੈਂ, ਤੁਸੀਂ ਕਿੱਥੇ ਆਉਣਾ? ਕਿੱਧਰਲੇ ਪਾਸੇ ਆ ਤੂੰ? ਉਰਲੀ ਪਲਾਟ 'ਚ ਕਿ ਪਰਲੇ ਪਲਾਟ 'ਚ ਆ?
ਉਰਲੀ ਪਲਾਟ, ਪਰਲਾ ਪਲਾਟ, ਉਰਲੀ ਪਲਾਟ ਕਿਉਂ ਹੁੰਦਾ?
ਉੱਥੇ ਲੱਗ ਕੇ ਲਾਤੀ ਉੱਥੇ। ਉਹ ਖੜ ਜਾ, ਠੀਕ ਠੀਕ ਬੋਲੇ, ਸੁਣ ਵੀ ਲੈ ਮੇਰਾ। ਉਹ ਹੈਲੋ ਹੈਲੋ, ਉਹ ਉਰਲੇ ਬੱਟਾਂ ਲਾਤੀਆਂ ਜਿਹੜੀਆਂ ਟਰੈਕਟਰ ਨੇ ਢਾਈਆਂ ਦੀਆਂ, ਵਿਹਲੇ ਆ ਹੁਣ ਫੇ ਆ ਜਾਵਾਂ।
ਕਾ ਤੁਰ ਪੋ ਫਿਰ।
ਹੈਲੋ, ਹਾਂਜੀ ਹਾਂਜੀ ਕਰੀ ਜਾਂਦਾ, ਦੂਏ ਨੂੰ ਫੜਾ ਦੇ ਜਿਹਨੂੰ ਸੁਣਦਾ। ਹੈਲੋ, ਕਲੀਅਰ ਹੈ? ਠੀਕ ਹੈ, ਇਹ ਤਾਂ ਹਾਂਜੀ ਹਾਂਜੀ ਕਰੀ ਜਾਂਦੇ ਤਾਂ ਪਤਾ ਹੀ ਲੱਗਦਾ ਕੁਛ।
ਫੋਨ ਆ ਗਿਆ ਬਾਈ ਵਿੱਚ ਨੂੰ ਹੋਰ।
ਚੱਲ ਠੀਕ ਹੈ, ਮੈਂ ਆਉਂਦਾ ਆਉਂਦਾ ਮੈਂ,
ਇੱਕ ਫੋਨ ਆ ਇੱਕ ਫੋਨ ਹੋਰ ਆ ਗਿਆ ਵਿੱਚ ਨੂੰ।
ਠੀਕ ਹੈ।
ਅਸ਼ਵੀਰ ਆ ਗਿਆ।
ਅੱਜ ਵੀਰ ਕਾਹਨੂੰ, ਮੈਂ ਦਲਵੀਰ ਤਾਂ
ਚੱਲ ਠੀਕ ਆ।
ਲੈ ਮੱਕੀ ਦੀ ਰੱਸੀ ਉੱਥੇ ਰੱਖ ਜਾਣੀ ਮੈਂ, ਪਰ ਇਹਨਾਂ ਨੂੰ ਛੱਡਣਾ ਪੈਣਾ ਉੱਥੇ ਭਰੀ ਵੀ ਇਹਨਾਂ ਦੀ ਵਢਾਊਂਗਾ ਹੁਣ ਭਈਆਂ ਦੀ। ਆਹ ਠੀਕ ਦੀ ਗੱਲ
ਠੀਕ ਹੈ।
ਆਹੋ ਹਲੇ ਟਾਈਮ ਪਿਆ ਉਹਨਾਂ ਦਾ ਬਾਈ।
ਆਹ। ਨਾ ਨਾ ਟਾਈਮ ਨਹੀਂ ਹੈਗਾ, ਟਾਈਮ ਦਾ ਕੰਮ ਬਹੁਤ ਕਰਦੇ ਵਿਚਾਰੇ, ਪਿੱਛਾ ਨਹੀਂ ਦਿਖਾਉਂਦੇ ਦੋਵੇਂ ਬੰਦੇ।
ਨਾ ਨਾ ਠੀਕ ਹੈ,
ਐ ਰੂਹ ਨਾਲ ਕੰਮ ਕਰੇ ਜਿੰਨੇ ਪੱਟਾਂ ਲਾਈਆਂ, ਦੇਖਣ ਵਾਲੀਆਂ ਵੱਟਾਂ ਲਾਈਆਂ ਇਹਨਾਂ ਨੇ।
ਨਾ ਨਾ ਠੀਕ ਹੈ,
ਪਲਾਟ ਸਾਡੇ ਚਮਕਦੇ ਉੱਥੇ ਹੁਣ ਐ ਸ਼ੀਸ਼ੇ ਮੰਗਣਾ। ਚੰਗਾ ਜੀ ਫਿਰ ਸਤਿ ਸ੍ਰੀ ਅਕਾਲ ਜੀ, ਮਿਲਦੇ ਜੀ ਕੱਲ ਨੂੰ।
ਨਾ ਨਾ।
ਪੰਜ ਸੌ ਦਾ ਕੱਲ ਪਵਾਇਆ ਤਾਂ ਕੱਲ ਨੂੰ ਪਾਉਣਾ ਪੈਣਾ, ਪਰਸੋਂ ਪਵਾਇਆ।
ਹਾਂ।